ਓਏ ਮਿੱਠੂ, ਫੁਕਰਾ ਜਿਹਾ ਬਣ ਕੇ ਸੱਦ ਤਾਂ ਮੈਨੂੰ ਲਿਆਇਆ, ਕਾਹਨੂੰ ਨਾ ਇਹ ਮੇਰੀ ਬੇਇੱਜ਼ਤੀ ਕਰਾਏਂਗਾ, ਆ ਚੱਲੀਏ। ਨਿਕਲ ਚੱਲ।
ਬੇਇੱਜ਼ਤੀ ਕਾਹਦੀ, ਆਪਦਾ ਘਰ ਹੈ, ਆਪਾਂ ਕਿਸੇ ਦੇ ਬੈਠੇ ਆਂ ਬੇਇੱਜ਼ਤੀ ਨੂੰ?
ਉਹ ਪਤਾ ਹੀ ਆ ਮੈਨੂੰ, ਚੱਲ ਮਰਜ਼ੀ ਆ ਭਾਈ, ਤੈਂ ਤਾਂ ਕਰਾਉਣੀ ਕਰਾਉਣੀ ਆ, ਮੇਰੀ ਵੀ ਨਾਲ ਕਰਾਏਂਗਾ।
ਹੈ ਕਮਾਲ ਕਰਦਾ, ਉਹੀ ਗੱਲ ਆ, ਤੂੰ ਹੁਣ ਲੈਬ ਦੇਖ ਕੇ ਜਾਈਂ, ਲੈਬ ਦੇਖੀਂ। ਚਾਹੇ ਇਹ ਚ ਫੋਟੋ ਖਿੱਚ ਲਈ। ਜਵਾਕੋ, ਇੱਧਰ ਨਾ ਹੋਣ ਜਵਾਕ। ਆਇਓ ਭਾਈ, ਆ ਗਈ ਬੁੱਢੀ ਲੈ।
ਹਾਂਜੀ ਡੈਡੀ, ਚਾਹੀਦਾ ਸੀ ਕੁਛ?
ਹਾਂ ਡੈਡੀ, ਬੋਲ ਮਾਰਿਆ।
ਹਾਂ ਹਾਂ, ਚਾਹੀਦਾ।
ਹਾਂ ਦੱਸ।
ਮੈਨੂੰ ਦੱਸ ਦਿਓ ਡੈਡੀ, ਮੈਂ ਕਰ ਦੂੰਗੀ ਕੰਮ।
ਨਾ ਨਾ, ਮੈਨੂੰ ਦੱਸੋ ਡੈਡੀ ਤੁਸੀਂ।
ਹੈ ਦੇਖ ਕਿਉਂ ਸੁੱਖੇ, ਮੈਂ ਤਾਂ ਖੀਰ ਕਹਿੰਦਾ ਸੀ ਭਾਈ।
ਲੈ ਹੁਣ ਬਣਾ ਦਿੰਦੀ ਆ ਮੈਂ।
ਹਾਂ।
ਕਿਹੜੀ ਖਾਣੀ ਹੈ, ਬਦਾਮਾਂ ਵਾਲੀ?
ਹਾਂ ਹਾਂ ਭਾਈ, ਬਦਾਮਾਂ ਵਾਲੀ।
ਮੈਂ ਤੂੰ ਐਂ ਕਰ, ਤੂੰ ਹੋਰ ਕੰਮ ਕਰ ਲੈ ਕੋਈ।
ਚੱਲ ਠੀਕ ਹੈ।
ਤੇ ਤੁਸੀਂ ਨਾ ਚੱਲ ਐਂ ਕਰੋ ਬੇਟਾ, ਤੂੰ ਪੂੜੇ ਲਾਹ ਲੈ।
ਨਾ ਨਾ, ਮੈਂ ਬਣਾ ਦੂੰਗੀ।
ਅੱਛਾ।
ਹਾਂ।
ਠੀਕ ਹੈ।
ਤੂੰ ਪੂੜੇ ਲਾਹ ਦੀਂ, ਮੈਂ ਖੀਰ ਬਣਾ ਦਿੰਦੀ ਆ।
ਹਾਂ।
ਡੈਡੀ, ਮੈਨੂੰ ਇਹ ਦੱਸ, ਕਾਜੂ ਪਾਉਣੇ ਨੇ ਵਿੱਚ?
ਪਾ ਦਿਓ ਭਾਈ, ਪਾ ਦਿਓ।
ਚੱਲ ਠੀਕ ਹੈ।
ਜੀ ਆ ਕਰ।
ਹੁਣੀ ਬਣਾ ਕੇ ਲਿਆਈ 5 ਮਿੰਟਾਂ ਚ।
ਬਣਾ ਦਿਓ ਭਾਈ।
ਮੈਂ ਵੀ ਬਸ 2 ਮਿੰਟ ਚ ਡੈਡੀ।
ਕਿਉਂ ਮੰਨਦਾ ਸੁੱਖੇ?
ਉਹ ਮੰਨ ਤਾਂ ਮੈਂ ਗਿਆ, ਇਹੋ ਜਿਹਾ ਜਾਦੂ ਕੀ ਕਰਤਾ?
ਜਾਦੂ ਨਹੀਂ ਭਾਈ, ਇਹ ਰੋਹਬ ਹੈ, ਰੋਹਬ ਆ। ਹਾਂ, ਕੰਮ ਕਰਾਉਣੇ ਆ।
ਚੱਲ ਵਧੀਆ ਬਾਈ, ਸ਼ਾਂਤੀ ਮਿਲ ਗਈ ਆਪਾਂ ਨੂੰ ਤਾਂ, ਤੈਨੂੰ ਰੋਟੀ ਵਧੀਆ ਮਿਲਣ ਲੱਗ ਗਈ ਘਰੇ, ਹੋਰ ਤਾਂ ਗੱਲਾਂ ਦੀਆਂ ਗੱਲਾਂ।
ਤੇ ਰੋਟੀ ਤਾਂ ਹੁਣ ਮਿਲਦੀ ਹੈ, ਪਹਿਲਾਂ ਤਾਂ ਹੁਣ ਕੀ ਭੁੱਖੇ।
ਉਹ ਯਾਰ, ਪਹਿਲਾਂ ਮੰਨ ਵੀ ਲਿਆ ਕਰ, ਪਹਿਲਾਂ ਕਿਹੜੇ ਪੂੜੇ ਮਿਲਦੇ ਸੀ ਤੈਨੂੰ?
ਕਿਉਂ?
ਜਿੱਦੇ ਦਾ ਤੂੰ ਆਹ ਰੋਹਬ ਰੂਬ ਜਿਹਾ ਕਹਿਣਾ ਵੀ ਉਹ ਵਰਤਿਆ, ਉਦੋਂ ਦੀਆਂ ਮਿਲਣ ਲੱਗੀਆਂ ਨੇ। ਪਤਾ ਹੀ ਆ ਹੁਣ ਪਹਿਲਾਂ ਮੈਨੂੰ ਕਿਹੜਾ ਮਿਲਦਾ ਸੀ ਤੈਨੂੰ।
ਕੀ ਗੱਲ ਫਿਰ, ਮੈਂ ਰੋਟੀ ਪਾਣੀ ਤੋਂ ਬਿਨਾਂ ਜਿਉਂਦਾ ਕਿਵੇਂ ਰਹਿਣਾ ਭਾਈ ਮੈਂ?
ਉਹ ਸਾਡੇ ਤਾਂ 15 ਵਾਰੀ ਖਾ ਕੇ ਆਉਂਦਾ ਸੀ।
ਸਵਾਹ ਇੱਕ ਦਿਨ ਗਿਆ ਤੇ ਉਹਦੀ ਨੱਕ ਬੁੱਲ
ਬਹਿ ਜਾ, ਕੱਢੇ ਆ ਨੱਕ ਬੁੱਲ, ਉਹ ਤਾਂ
ਦੁੱਧ ਦੀ ਘੁੱਟ ਮੰਗ ਲਈ। ਹਾਂ, ਫਿਰ ਦੁੱਧ ਦੀ ਘੁੱਟ ਮੰਗ ਲਈ, ਕਹਿੰਦੀ ਹੈ ਹੀ ਨਹੀਂ। ਆ ਦਿਲ ਦਰਿਆ ਦੇਖ, ਸਾਡੀਆਂ ਨੂੰਹਾਂ ਦੇ ਦੇਖ, ਖੀਰ ਕਹੀ ਤੀ ਪੂੜੇ, ਨਾਲੇ ਦੂਜੀ ਕਹਿੰਦੀ ਮੈਂ
ਉਹ ਯਾਰ, ਅੱਜ ਤਾਂ ਸਾਰਾ ਕੁਝ ਮੰਨ ਗਿਆ ਮੈਂ, ਮੈਨੂੰ ਤਾਂ ਐਂ ਵੀ ਤੂੰ ਬੇਇੱਜ਼ਤੀ ਕਰਾਏਂਗਾ, ਅੱਜ ਤਾਂ ਮੈਂ ਸਾਰਾ ਕੁਝ ਮੰਨ ਗਿਆ। ਗੱਲ ਤਾਂ ਪਹਿਲਾਂ ਦੀ ਕਰਦਾ ਮੈਂ, ਮੈਨੂੰ ਤਾਂ ਐਂ ਸੀ ਵੀ ਉਹੋ ਜਿਹਾ ਸਿਸਟਮ ਹੋਣਾ ਹੋਊ ਤੁਹਾਡੇ ਘਰੇ।
ਨਾ ਨਾ, ਹਾਂ। ਆਪਦੇ ਵਾਂਗੂ ਨਹੀਂ ਸੋਚਿਆ ਕਰਦੇ, ਆਪਦੇ ਤੇ ਲਾ ਕੇ ਨਾ ਕਦੇ ਵੀ ਸੋਚੋ। ਐਂ ਦੇਖੋ ਵੀ ਭਾਈ ਇਹ ਤਾਂ ਚੱਲਦੀ ਹੈ ਮਿੱਠੂ ਦੀ ਤਾਂ।
ਚੱਲ ਵਧੀਆ ਹੋ ਗਿਆ, ਚੱਲਣ ਤਾਂ ਲੱਗ ਗਈ।
ਤੈਨੂੰ ਤਾਂ ਮਿਲੀ ਜਾਂਦੀ ਹੁਣ ਟਾਈਮ ਨਾਲ।
ਸਾਨੂੰ ਤਾਂ ਮਿਲਦੀ ਆ, ਅਸੀਂ ਤਾਂ ਤੇਰੇ ਵਰਗੇ ਮਲੰਗਾਂ ਨੂੰ ਵੀ ਖਵਾਉਣੇ ਆ। ਹਾਂ।
ਮਲੰਗ ਕੀ ਪਰਖਦਾ ਇਹਨੂੰ?
ਹੋਰ?
ਹਾਂ।
ਹੋਰ ਫਿਰ ਜਦੋਂ ਖਾ ਕੇ ਹਰਾਮ ਕਰੀ ਜਾਂਦਾ, 15 ਵਾਰੀ ਰੋਟੀ ਖਾ ਕੇ ਆਇਆ, ਹਜੇ ਕਹਿੰਦਾ ਤੈਨੂੰ ਮਿਲਦੀ ਐ।
ਮੈਂ ਕੇਰਾਂ ਗਿਆ ਤੀ ਸੁੱਖੇ, ਉਹਦੀ ਤੂੰ।
ਉਹ ਜਾਣਦਾ ਓਏ, ਮੈਂ ਤੈਨੂੰ ਜਾਣਦਾ। ਕੋਈ ਨਾ, ਚਾਰ ਦਿਨ ਹੀ ਹੈਗੇ, ਟੱਪ ਲਾ ਬਾਂਦਰ ਵਾਂਗੂ, ਫੇਰ ਵੇਖਾਂਗੇ ਕੀ ਵੀ ਇਹ ਭਾਅ ਵਿਕਦੀ ਐ।
ਚੱਲ ਕੋਈ ਨਾ, ਮੇਰੇ ਕੰਨੀ ਤਾਂ ਦੇਖ ਹੀ ਲਿਆ। ਹੁਣ ਐਂ ਕਰ, ਇੰਨੇ ਬਣਦੀ ਐ ਖੀਰ ਤੇ ਪੂੜੇ। ਚੱਲ ਇੰਨੇ ਤੇਰੇ ਕੰਨੀ ਚੱਲਦੇ ਆਂ, ਦੇਖਾਂ ਭਲਾ ਤੈਨੂੰ ਕੀ ਮਿਲਦੇ ਨੇ, ਛੋਲੇ ਮਿਲਦੇ ਨੇ, ਕੀ ਮਿਲਦੇ ਨੇ।
ਮੈਨੂੰ ਤਾਂ ਪਤਾ ਹੀ ਆ ਕੀ ਮਿਲਦਾਗਾ, ਨਹੀਂ ਤੈਨੂੰ ਵੀ ਪਤਾ ਹੀ ਆ ਜਦੋਂ ਝੁਲਸ ਕੇ ਆਉਂਦਾ ਸੀ। ਆ ਜਾ, ਉਧਰ ਵਗ ਚੱਲਦੇ ਆ, ਆਪ ਹੀ ਦੇਖ ਲਈਂ ਕੀ ਮਿਲਦਾ।
ਲੱਗ ਜੂ ਪਤਾ ਭਾਈ, ਬੇਇੱਜ਼ਤੀ ਕਿਹਦੀ ਹੁੰਦੀ ਆ, ਨਾਲੇ ਇੱਥੇ ਤੱਕ ਸੁਣਦੀ ਹੁੰਦੀ ਆ ਬੋਲਦੀ।
ਮਸਾਂ ਲੱਗੀ ਆ, ਤੜਕੇ ਦੀ ਲੱਗ ਰਹੀ ਆ ਖਪਣ।
ਆ ਜਾ।
ਹਾਏ ਹਾਏ, ਹੱਥ ਪਤਾ ਨਹੀਂ ਕਿੱਥੇ ਨਿਕਲਿਆ ਰਹਿੰਦਾ।
ਹੋਰ ਆ ਗਿਆ ਮਿੱਟੀ ਤਾਂ ਹੁਣ ਤੈਨੂੰ ਪਤਾ ਕੱਚਾ ਵਿਹੜਾ ਆ, ਲਾਉਣੀ ਪੈਂਦੀ ਐ।
ਚਲੋ।
ਬਸ ਲੈ ਲਿਆ ਕੰਮ, ਹੁਣ ਤਾਂ ਥੋੜੀ ਹੀ ਰਹਿ ਗਈ ਹੈਨਾ।
ਹੂੰ।
ਚੱਲ ਉਹ ਚਾਹ ਬਣਾ ਲਾ ਘੁੱਟ, ਫੇਰ ਲਾ ਲਈ ਮਿੱਟੀ ਯਾਰ।
ਕਿਉਂ, ਮਿੱਟੀ ਮੱਧ ਕੇ ਦੇ ਕੇ ਗਿਆ ਤੀ ਵੀ ਤਾਂ ਥੱਕ ਗਿਆ, ਵੀ ਲੱਤਾਂ ਦੁਖਦੀਆਂ ਨੇ ਚਾਹ ਪੀਣ ਨੂੰ?
ਉਹ ਬੋਲਦੀ ਕਿਵੇਂ ਆ ਤੂੰ? ਤੂੰ ਚਾਹ ਦੀ ਘੁੱਟ ਕਰ ਲੈ, ਨਾਲੇ ਤੂੰ ਪੀ ਲਈ, ਨਾਲੇ ਅਸੀਂ ਪੀ ਲਾਂਗੇ।
ਲਾਹੌਰ ਕਿਵੇਂ ਬੋਲਦੀ ਆ? ਆ ਪਹਿਲੀ ਤਾਂ ਕੰਜਰਖਾਨਾ ਕਰਕੇ ਮੈਂ ਥੱਕੀ ਪਈ ਆ, ਉੱਤੋਂ ਆ ਕੇ ਤੂੰ ਚਾਹ ਦਾ ਆਰਡਰ ਲਾਉਣਾ।
ਉਹ ਇਹਦੇ ਨਾਲ ਫਿਰ ਕੀ ਹੋ ਗਿਆ? ਮੈਂ ਵੀ ਤਾਂ ਆਪਦਾ ਕੰਮ ਕਰੀ ਜਾਣਾ, ਹੁਣ ਮਿੱਟੀਆਂ ਮੈਂ ਲਾਉਂਗਾ, ਮੈਂ ਖੇਤ ਦਾ ਕਰੀ ਜਾਣਾ।
ਕੀ ਹੋ ਗਿਆ? ਆ ਮੱਧ ਕੇ ਦੇ ਦਿੰਦਾ, ਉਹੀ ਬਹੁਤ ਸੀ।
ਤੂੰ ਕੀ ਦੱਸਿਆਗਾ? ਤੂੰ ਤਾਂ ਮੇਰੇ ਆਉਂਦੇ ਨੂੰ ਲੱਗ ਗਈ ਇੱਥੇ ਲਾਉਣ।
ਤੈਨੂੰ ਨਹੀਂ ਦੀਂਦਾ ਨਾ, ਤੈਨੂੰ ਦੀਂਦਾ ਨਹੀਂ, ਤੈਨੂੰ ਕੁਛ ਵੀ ਨਹੀਂ ਦੀਂਦਾ ਘਰੇ ਵੀ ਕੰਮ ਕੁਮ ਤੇ ਤੈਨੂੰ ਕੋਈ ਦੀਂਦਾ ਨਹੀਂ।
ਮੱਦ ਦਿੰਦੇ ਫਿਰ। ਉਹ ਚੱਲ ਤੂੰ ਚਾਹ ਕਰ ਲੈ ਖੜੀ ਹੋ ਕੇ।
ਮੈਥੋਂ ਨਹੀਂ ਹੁੰਦੀ ਚਾਹ ਤੇਰੇ ਵਾਸਤੇ, ਆਪਦੀ ਕਰਕੇ ਪੀ ਲਾ। ਪਿਆ ਗੈਸ ਇੱਥੇ ਹੋਰਾਂ ਨੂੰ ਵੀ ਚੱਕ ਲਿਆਉਂਦਾ ਹੈਗਾ, ਨਹੀਂ ਇੱਥੋਂ ਡੰਡੀ ਲੱਗੋ ਆਪਦਾ।
ਮੈਨੂੰ ਹੁਣ ਨਾ ਪਲਾਸਟਰ ਕਰਨਾ ਪੈ ਜੇ, ਤੂੰ ਚਾਹ ਕਰ ਦੇ ਘੁੱਟ ਖੜੀ ਹੋ ਕੇ। ਲੱਗ ਜਾਂਦੀ ਆ ਚਾਬਰ ਚਾਬਰ ਕਰਨ, ਬੰਦਾ ਨਹੀਂ ਕਬੰਦਾ ਨਹੀਂ ਦੇਖਦੀ।
ਲੈ ਬੰਦੇ ਕ ਬੰਦੇ ਨੂੰ ਕਿਉਂ ਉਰੇ ਕੰਮ ਕਰਕੇ ਜਾਂਦਾ ਅਗਲਾ ਗਾਹਾਂ ਨੂੰ
ਹਾਂ, ਕੰਮ ਕਰਕੇ ਜਾਂਦਾ, ਜਦੋਂ ਰੋਟੀਆਂ ਕਮਾਉਂਦੀ ਸੀ ਉਦੋਂ ਵੀ ਕੰਮ ਕਰਕੇ ਜਾਂਦਾ ਸੀ ਇਹ।
ਰੋਟੀਆਂ ਨੂੰ।
ਚੱਲ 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 ਚੱਲ, ਲੜੋ ਨਾ। ਮੈਂ ਤਾਂ ਐਂ ਕਰਕੇ ਤੇਜ਼ਾਬ ਜਿਹਾ ਬਣਦਾ ਸੁੱਖੇ। ਮੈਂ ਤਾਂ ਭਾਈ ਖੀਰ ਬਣੀ ਪਈ ਆ ਉਧਰ ਖਾਣਾ ਇਹਨੇ। ਤੂੰ ਚੱਲ ਆਵੇ, ਤੂੰ ਕਰ ਲੈ, ਕਾਹਨੂੰ ਕਲੇਸ਼ ਕਰਦਾ ਐ? ਹੋਰ ਕਰਨੀ ਤਾਂ ਪਊਗੀ ਇਹ, ਮੈਥੋਂ ਬਾਅਦ ਚ ਵੀ ਕਰੇਗਾ।
ਉੱਥੇ ਪੀ ਨਾ ਇਹਨਾਂ ਦੇ ਘਰੇ ਚਾਹ, ਨਾਲੇ ਇਹਨੂੰ ਖੀਰ ਖਵਾਉਂਦੀਆਂ ਨਾ, ਉੱਥੇ ਖੀਰ ਖਾਇਆ।
ਖਵਾਉਂਦੀਆਂ ਨੇ ਅਗਲੀਆਂ।
ਖਵਾਉਂਦੀਆਂ ਨੇ।
ਹਾਂ, ਉਹੀ ਕਰਤੀ ਨਾ ਕਜਾਤਾਂ ਵਾਲੀ ਗੱਲ, ਜਦ ਉਹ ਬੇਇੱਜ਼ਤੀ ਕਰਾ ਕੇ ਧਰਤੀ। ਮੈਂ ਉਹਨੂੰ ਕਹਿ ਕੇ ਆਇਆ ਸੀ ਅਗਲੇ ਦੇ ਖੀਰ ਬਣੀ ਜਾਂਦੀ ਐ, ਮਿੰਟ ਚ ਨੂੰਹਾਂ ਭੱਜੀਆਂ ਆਈਆਂ ਹੈ।
ਨਾ ਤੇ ਤੈਨੂੰ ਦੀਂਦਾ ਨਹੀਂ ਹੈਗਾ ਵੀ ਘਰੇ ਕੰਮ ਕਰਨ ਲੱਗ ਰਹੀ ਆ ਉਹ?
ਫਿਰ ਕਿੱਡੀ ਕੁ ਗੱਲ ਸੀ, ਕੰਮ ਕਰ ਅੱਗੇ ਨਹੀਂ ਕਿਤੇ ਬਣਾਈ ਤੂੰ ਚਾਹ ਬਣਾ ਕੇ ਵਗੈਰਾ।
ਫਿਰ ਅੱਗੇ ਵਿਹਲੀ ਵੀ ਹੁੰਨੀ ਆ, ਹੁਣ ਤੂੰ ਐਂ ਤਾਂ ਦੇਖ ਲੈ ਕਿੰਨਾ ਜ਼ੋਰ ਦਾ ਕੰਮ ਹੈ, ਬਾਹਾਂ ਦੁਖਣ ਲੱਗ ਰਹੀਆਂ ਨੇ ਮੇਰੀਆਂ।
ਜ਼ੋਰ ਦਾ ਕੰਮ ਆ, ਫਿਰ ਬੋਲਣ ਲੱਗੀ ਵੀ ਦੇਖ ਲਿਆ ਕਰ, ਕਿਉਂ ਰਲੀਆਂ ਹੁੰਦੀਆਂ ਤੇਰੇ ਰੋਜ਼।
ਨਾ ਛਿੱਤਰੇ ਮਾਰੇਗਾ ਮੇਰੇ, ਹੋਰ ਕੀ ਤੂੰ ਮੈਨੂੰ ਇਨਾਮ ਦੇਵੇਂਗਾ? ਆ ਤੇਰੇ ਘਰ ਦਾ ਸਿਆਪਾ ਰੋਨੀ ਆ, ਨਾਲੇ ਮੈਂ ਤੇਥੋਂ ਛਿੱਤਰ ਖਾਨੀ ਆ ਉਰੇ।
ਤੈਨੂੰ ਨਹੀਂ ਸਾਰੀ ਉਮਰ ਅਕਲ ਆਉਂਦੀ। ਉਹ ਸੜੇ ਬੰਦੇ ਕੋਲੇ ਬੇਇੱਜ਼ਤੀ ਕਰਾ ਕੇ ਧਰਤੀ, ਜਿਹਨੂੰ ਕੋਈ ਘਰੇ ਨਹੀਂ ਪੁੱਛਦਾ। ਅੱਜ ਉਹਦੀ ਚੱਲਦੀ ਆ ਮਾੜੀ ਮੋਟੀ, ਖੀਰ ਬਣਾਈ ਜਾਂਦੀਆਂ ਨੇ, ਨੂੰਹਾਂ ਭੱਜੀਆਂ ਆਈਆਂ।
ਬੇਇੱਜ਼ਤੀ ਨੂੰ ਤੂੰ ਨਾ ਮਾਰਿਆ ਕਰ, ਲੋਕਾਂ ਕੋਲੇ ਫੜਾਂ ਫਿਰ।
ਹਾਂ, ਫੜਾ ਮਾਰਨ ਵਾਲੀ ਕੀ ਗੱਲ ਆ?
ਹਾਂ ਕਰਦੇ ਆ।
ਕਰਦੇ ਆ ਜਦੋਂ ਆਪਾਂ ਅੱਗੇ 10-10 ਬੰਦੇ ਰੋਟੀ ਖਾ ਕੇ ਜਾਂਦੇ, ਅੱਜ ਪਤਾ ਨਹੀਂ ਕੀ ਸੂਲੀ ਚੜੀ ਆ ਤੈਨੂੰ।
ਉਹ ਫਿਰ ਵਿਹਲੀ ਹੁੰਨੀ ਆ, ਤੈਨੂੰ ਰੋਈ ਤਾਂ ਜਾਨੀ ਆ ਮੈਂ।
ਫਿਰ ਚਾਹ ਹੀ ਕਿਹਾ ਸੀ ਤੈਨੂੰ ਮੈਂ, ਤੈਨੂੰ ਪਰੌਠੇ ਤਾਂ ਨਹੀਂ ਕਿਹਾ ਵੀ ਪਰੌਠੇ ਲਾ ਦੇ।
ਪਰੌਂਠੇ ਲਾ ਦੇ।
ਹਾਂ,
ਕਰਕੇ ਨਹੀਂ ਪੀ ਸਕਦਾ ਘੁੱਟ ਚਾਹ ਦੀ ਵੀ ਨਹੀਂ ਕਰਕੇ ਪੀ ਸਕਦਾ?
ਉਹ ਕੱਲਾ ਤਾਂ ਮਾਂ ਮੇਰੀ ਪੀ ਲੈਂਦਾ। ਮੈਂ ਉਹ ਤੇਰੇ ਪਤੰਦਰ ਨੂੰ ਕਹਿ ਕੇ ਆਇਆ ਸੀ, ਮੈਂ ਕਿਹਾ ਆ ਜਾ ਸਾਡੇ ਘਰੇ ਚੱਲ, ਪਿਆਉਣਾ ਤੈਨੂੰ ਚਾਹ।
ਆਹੋ, ਉੱਥੇ ਵਗ ਜਾਂਦਾ ਪਰੇ।
ਹਾਂ, ਦੇਖਦੀ ਨਹੀਂ ਕਰਦੀ ਨਹੀਂ, ਬੋਲਣ ਲੱਗੀ ਧੌਣ ਕਟਾਏਗੀ ਮੈਥੋਂ।
ਉਰੋਂ ਹੀ ਖੜੀਚਣ ਜਾਣਦਾ ਹਰੇਕ ਨੂੰ, ਜਣੇ ਖਣੇ ਨੂੰ ਰਾਂ ਲੈ ਆਉਂਦਾ। ਨਾ ਮੈਂ ਤਾਂ ਹੈਰਾਨ ਆ ਇੱਕ ਗੱਲ ਤੋਂ, ਉਹ ਤਾਂ ਜੈ ਵੱਡੀਆਂ ਮੰਜੇ 'ਚ ਉੱਠ ਕੇ ਰਾਜੀ ਨਹੀਂ ਸੀਗੀਆਂ, ਕਿਵੇਂ ਪੂੜੇ ਲਾ ਕੇ ਦੇਣ ਲੱਗ ਗਈਆਂ ਬੁੜੇ ਬੁੜੀ ਨੂੰ। ਚੱਲ ਆ ਮਿੱਟੀ ਜੀ ਫੇਰ ਕੇ ਕਹਣਾ ਥੋੜੀ ਜਿਹੀ ਰਹਿ ਗਈ, ਫਿਰ ਜਾ ਕੇ ਆਉਣੀ ਆ, ਲਿਆਉਣੀ ਆ ਕੋਈ ਸੂਹ। ਐਂ ਕਿਵੇਂ ਰੋਟੀ ਦੇਤੀ ਬੁੜਾ ਬੁੜੀ ਨੂੰ ਇਹਨਾਂ ਨੇ।
ਲੱਖਾਂ ਵਿੱਚੋਂ ਮਿਲਿਆ ਇੱਕ ਮੁਟਿਆਰ ਨੂੰ, ਪਾਉਂਦੇ ਸੂਟ ਪਟਿਆਲਾ ਸ਼ਾਹੀ ਫਿੱਟ ਮੁੰਡਿਆਂ ਨੂੰ। ਹੱਸਦੀ ਤੇ ਗਿਣਦਾ ਏ ਚਿੱਟੇ ਚਿੱਟੇ ਦੰਦ ਨੀ।
ਸੁਣਿਆ ਸੀ ਮਿਲ ਗਿਆ ਈਦ ਵਾਲਾ ਚੰਨ ਨੀ, ਉਹਦੀ ਠੋਰ ਦੀਆਂ ਕੁੜੀਆਂ ਦੀਵਾਨੀਆਂ, ਮੈਂ ਸੌਖਾ ਜਿਹੜਾ ਲਿਆ ਪੱਟ ਨੀ। ਉਹੀ ਸੂਟਾਂ ਦੇ ਕਲਰ ਦਿੰਦਾ ਚੁਣ ਚੁਣ ਕੇ, ਜਿਹੜਾ ਚੁਣਿਆ ਜੱਟੀ ਨੇ ਜੱਟ ਨੀ। ਉਹੀ ਸੂਟਾਂ ਦੇ ਕਲਰ ਦਿੰਦਾ ਚੁਣ ਚੁਣ ਕੇ, ਜਿਹੜਾ ਚੁਣਿਆ ਜੱਟੀ ਨੇ ਜੱਟ ਨੀ।
ਓ ਬੱਲੇ!
ਲਾ ਕੇ ਮੋਢੇ ਨਾਲ ਮੋਢਾ ਮੇਰੇ ਨਾਲ ਉਹ ਖਲੋਵੇ, ਸੇਮ ਰੰਗ, ਸੇਮ ਹਾਈਟ, ਸੇਮ ਨੇਚਰ ਦੋਵੇਂ। ਮੈਂ ਸ਼ੈਡੋ ਵਾਂਗ ਤੁਰਾਂ ਉਹਦੇ ਨਾਲ ਨਾਲ ਨੀ, ਆਪ ਤੋਂ ਜ਼ਿਆਦਾ ਤੇਰਾ ਲੱਖ ਲੱਖ ਆਈ।
ਐ ਸਹੀ ਹੈ ਨਾ, ਪਤਾ ਲੱਗਣਾ ਚਾਹੀਦਾ ਵੀ ਫਲੋਰ ਹਿਲਦਾ ਹੈ। ਹਾਂ, ਦਬਣੀ ਨਹੀਂ ਚਾਹੀਦੀ ਪ੍ਰੀਤੋ। ਚੱਲ।
ਐਦਾਂ ਹੱਸਦੇ ਹੱਸਦੇ ਆਂਦੇ ਰਹਿਣੀ ਐ, ਅਸੀਂ ਰਲ ਮਿਲ ਲਾਈਫ ਕੱਟਣੀ।
ਚੱਪਲ ਕੱਢਦਾ। ਉਹੀ ਸੂਟਾਂ ਦੇ ਕਲਰ ਦਿੰਦਾ ਚੁਣ ਚੁਣ ਕੇ, ਜਿਹੜਾ ਚੁਣਿਆ ਜੱਟੀ ਨੇ ਜੱਟ।
ਉਹੀ ਸੂਟਾਂ ਦੇ ਕਲਰ
ਦਿੰਦਾ ਚੁਣ ਚੁਣ ਕੇ, ਜਿਹੜਾ ਚੁਣਿਆ ਪ੍ਰੀਤੋ ਨੇ ਜੱਟ ਨੀ। ਭੰਗੜਾ ਹੀ ਪੈ ਲਿਆ। ਬੱਲੇ! ਹਾਂ, ਠੀਕ ਹੈ। ਜਿਹੜਾ ਸਟੈਪ ਹੈ ਨਾ, ਆਹਾ ਕਿਸੇ ਨੂੰ ਵੀ ਨਹੀਂ ਆਉਂਦਾ ਹੋਊਗਾ ਆਹਾ। ਹਾਂ, ਆਹ ਸਟੇਜ ਤੇ ਕਰੂੰਗੀ। ਬੱਲੇ ਬੱਲੇ। ਐ ਤਾਂ
ਨਾਲ ਭਰੀਓ ਚੰਗੇ ਘਰਾਣੇ ਦੀ ਜੋੜਾਈ ਐ, ਚਾਰ ਚੰਨ ਲੱਗ ਚੰਨ ਵਰਗੀ ਜਿਹੜੀ ਮੇਰੀ ਜ਼ਿੰਦਗੀ ਚ ਆਈ ਐ।
ਆਹ ਸੋਹਣਾ।
ਮੇਰੇ ਤੋਂ ਜ਼ਿਆਦਾ ਮੇਰੇ ਬਾਰੇ ਸੋਚਦੀ ਆ, ਸਦਕੇ ਮੈਂ ਜੱਟੀਏ ਨੀ ਤੇਰੇ।
ਐ ਵੀ ਛਾਲ ਕੇ ਮਾਰਦੇ ਹੁੰਦੇ ਨੇ। ਨਾ, ਖੜਾ ਨਹੀਂ ਹੋਇਆ ਜਾਣਾ ਤਾਂ ਰਹਿਣ ਦਿੰਦੀ ਆ, ਐਵੇਂ ਬੇਇੱਜ਼ਤੀ ਹੋ ਜੂਗੀ ਉੱਥੇ ਨਾ। ਆਹ ਕਰ ਲਿਆ। ਆਹ ਸੋਹਣਾ, ਕਿਸੇ ਨੂੰ ਵੀ ਨਹੀਂ ਆਉਂਦਾ ਹੋਊਗਾ।
ਸੂਟ ਜੱਟੀ ਦੇ ਉਹ ਤੂੰ ਕਰਾਉਂਦਾ ਐ ਸਟਿਚ ਨੀ, ਹਰ ਵੇਲੇ ਹਾਂ ਹੁੰਦੀ ਮੇਰੇ ਹਾਂ ਦੇ ਵਿੱਚ। ਰੱਬ ਖੈਰ ਸੁੱਖ ਰੱਖੇ, ਨਾ ਮੈਂ ਮਿਲ ਕੇ ਖਾਲੀ ਹੱਥ ਮੁੜਦਾ ਨੀ ਜਾਂਦਾ ਕਿਤੇ ਸ਼ਹਿਰ ਨੀ। ਸਾਹ ਮੇਰੇ ਅੱਜ ਸ਼ੇਰ ਵਾਲਾ ਵਸਿਆ, ਮੇਰੀ ਮਨੀ ਮਨੀ ਰਹੀ ਜੱਟ ਨੀ। ਉਹੀ ਸੂਟਾਂ ਦੇ ਕਲਰ ਦਿੰਦਾ ਚੁਣ ਚੁਣ ਕੇ, ਜਿਹੜਾ ਚੁਣਿਆ ਜੱਟੀ ਨੇ ਜੱਟ ਨੀ। ਉਹੀ ਸੂਟਾਂ
ਅੱਜ ਖਾਤਰ ਇੰਨਾ ਹੀ ਵਾਧੂ ਹੈ। ਐ ਕਰਦੀ ਆ, 5 ਮਿੰਟ ਲੈ ਲੈ ਦਮ, ਅਗਲੇ ਗਾਣੇ 'ਚ ਨੱਚੂੰਗੀ ਫਿਰ। ਹਾਂ।
ਮੇਰੇ ਵੱਲ ਨੀ।
ਭਾਈ ਜੇ ਮੈਂ ਹੱਥੀ ਕਿਤੇ
ਉੱਡ ਜੇ ਨਾ ਗੱਲ ਨੀ। ਐ ਐ।
ਵੇਖੀ ਭਾਬੀ ਕਿਵੇਂ ਵੇਖੀ ਜਾਂਦਾ ਮੇਰੇ ਭਾਈ ਜੇ ਮੈਂ ਹੱਥੀ ਕਿਤੇ
ਵੱਲ ਨੀ। ਉੱਡ ਜੇ ਨਾ ਗੱਲ ਨੀ।
ਚੋਰੀ ਚੋਰੀ ਉਹਦੇ ਵੱਲ ਦੇਖਦੀ, ਉਹ ਵੀ ਹੱਟਦਾ ਏ ਚੁੰਮਾ ਹਾਏ ਨੀ ਮੈਨੂੰ ਨੱਚਣੋਂ
ਮੰਗਣੋਂ। ਨਾ ਸੰਗ ਹਟਦੀ,
ਮੁੰਡਾ ਹੱਟਦਾ
ਨੀ ਦਿਲ ਮੰਗਣੋਂ। ਐ ਐ ਕਰੋ ਐ।
ਸੰਗ ਹਟਦੀ, ਮੁੰਡਾ ਹੱਟਦਾ ਨੀ ਦਿਲ ਮੰਗਣੋਂ।
ਆਹ ਸਟੈਪ ਕਿਵੇਂ ਹੁੰਦਾ ਹੈ?
ਮੈਂ ਜਿੱਥੇ ਵੀ ਜਾਵਾਂ ਮੇਰੇ ਪਿੱਛੇ ਪਿੱਛੇ ਆਵੇ, ਮੈਂ ਹਾਂਜੀ ਹਾਂਜੀ ਉਹ ਜੀ ਜਿਹਦਾ
ਕੇ ਬੁਲਾਵੇ।
ਮੈਂ ਜਿੱਥੇ ਵੀ ਜਾਵਾਂ ਮੇਰੇ ਪਿੱਛੇ ਮੈਂ ਹਾਂਜੀ ਹਾਂਜੀ ਉਹ ਜੀ
ਪਿੱਛੇ ਆਵੇ, ਕੇ ਬੁਲਾਵੇ।
ਉਹਦਾ ਸ਼ੇਰਵਾਨੀ ਸੁਣਿਆ ਮੈਂ ਨੀ, ਦਿਲ ਲੈ ਕੇ ਹੱਥ ਉਹਦਾ ਜਿੱਤਿਆ ਐਸ ਵਾਰ ਨੀ। ਮੈਂ ਵਿੱਚ ਰਹਿਣ ਨੂੰ ਫਿਰਾਂ, ਜਿੰਦੇ ਹੱਟਦਾ ਨੀ ਕੁੜੀ ਹਾਏ ਨੀ ਮੈਨੂੰ ਨੱਚਣੋਂ
ਮੰਗਣੋਂ। ਨਾ ਸੰਗ ਹਟਦੀ,
ਮੁੰਡਾ ਹੱਟਦਾ ਨੀ
ਦਿਲ ਮੰਗਣੋਂ। ਹਾਏ ਹਾਏ, ਦਮ ਚੜ੍ਹਾਤਾ।
ਮੁੰਡਾ ਹੱਟਦਾ ਨੀ ਦਿਲ ਮੰਗਣੋਂ।
ਹਾਂ। ਹਾਏ ਹਾਏ, ਆਹ ਗਾਣਾ ਲਾਉਂਗੀ ਮੈਂ, ਕਿਸੇ ਨੂੰ ਨਹੀਂ ਨੱਚਣਾ ਆਉਂਦਾ ਹੁਣ ਆਹ ਗਾਣੇ ਤੇ ਤਾਂ, ਜਿੰਨਾ ਮੈਨੂੰ ਵਧੀਆ ਨੱਚਣਾ ਆਉਂਦਾ ਹੈ। ਹਾਏ, ਦਮ ਤਾਂ ਚੱਲ ਕੋਈ ਨਾ, ਹੌਲੀ ਹੌਲੀ ਪੱਕ ਜੂਗਾ। ਸਿੱਖ ਲੈਣੀ ਆ ਸਟੈਪ, ਇਹ ਤੋਂ ਦੇਖ ਕੇ ਸਿੱਖੂੰਗੀ ਸਟੈਪ ਜਿਹੜੇ ਕਿਸੇ ਨੂੰ ਵੀ ਨਾ ਕਰਨੇ ਆਉਣ। ਆ ਪ੍ਰੀਤ ਨੂੰ ਤਾਂ ਪਿੱਛੇ ਛੱਡ ਜੂੰਗੀ ਮੈਂ ਜਮਾਂ। ਹਾਂ।
ਕੀ ਲਵਾਂ ਮੈਂ ਡਿਸੀਜਨ ਇਹ ਸੋਚੀ ਜਾਨੀ ਆਂ, ਹੋਣਾ ਗਵਾਰਾ ਦਿਲ
ਸੋਚੀ ਜਾਨੀ ਆਂ।
ਕੀ ਲਵਾਂ ਮੈਂ ਡਿਸੀਜਨ ਇਹ ਸੋਚੀ ਹੋਣਾ ਗਵਾਰਾ
ਜਾਨੀ ਆਂ, ਸੋਚੀ ਜਾਨੀ ਆਂ।
ਵੇਖ ਜਾਈ ਕਿੰਨਾ ਚੰਗਾ ਕਰਦਾ ਨੀ, ਬਣ ਗਿਆ ਚੰਦ ਰਾਜਾ ਮੇਰੇ ਹੱਥ ਵਿੱਚ ਨੀ। ਉਹ ਫਿਰ ਲੋਕ ਮੇਰੇ ਉੱਤੋਂ ਵਾਰਦਾ, ਨਾਲੇ ਹੱਟਦਾ ਨੀ ਮੈਨੂੰ ਹਾਏ ਨੀ
ਮੰਗਣੋਂ। ਲੱਗਣੋਂ ਨਾ ਸੰਗ ਹਟਦੀ, ਨੀ ਦਿਲ ਮੰਗਣੋਂ।
ਮੁੰਡਾ ਹੱਟਦਾ ਹਾਏ ਨੀ ਮੈਨੂੰ ਨੱਚਣੋਂ ਨਾ ਸੰਗ ਹਟਦੀ, ਮੁੰਡਾ ਹੱਟਦਾ ਨੀ ਦਿਲ ਮੰਗਣੋਂ। ਹਾਏ ਨੀ ਮੈਨੂੰ ਲੱਗਣੋਂ ਨਾ ਸੰਗ ਹਟਦੀ, ਮੁੰਡਾ ਹੱਟਦਾ ਨੀ
ਦਿਲ ਮੰਗਣੋਂ। ਹਾਏ ਹਾਏ ਹਾਏ, ਕਿੰਨਾ ਸੋਹਣਾ ਗਾਣਾ ਸੀਗਾ। ਗਾਣਾ ਤਾਂ ਬਲਾ ਹੀ ਸੋਹਣਾ ਸੀਗਾ। ਦਮੇ ਬਾਹਲਾ ਚੜ੍ਹਦਾ ਮੇਰਾ ਤਾਂ, ਟੁੱਟ ਪੈਣਾ। ਚੱਲ ਕੋਈ ਨਾ, ਹਟ ਜੂਗਾ ਤਾਂ ਹੌਲੀ ਹੌਲੀ। ਲੰਘਣ ਨਹੀਂ ਕਿਸੇ ਨੂੰ ਦਿੰਦੀ, ਪਰ ਮੈਂ ਜੱਟੀ ਲੰਘਣ ਨਹੀਂ ਦਿੰਦੀ ਹੁੰਦੀ। ਹਾਂ, ਹਾਏ ਹਾਏ, ਦਮ ਲੈ ਕੇ ਫੇਰ ਨੱਚੂੰਗੀ। ਹਾਏ ਹਾਏ, ਹੁਣ ਤਾਂ ਦਮੇ ਬਾਹਲਾ ਚੜ੍ਹ ਗਿਆ ਮੇਰਾ।
ਬੂ ਮੈਂ ਮਰ ਜਾਂ, ਦੱਸ ਇਹਨਾਂ ਨੇ ਕੀ ਜਲੂਸ ਕੱਢਿਆ ਹੋਇਆ। ਇੱਕ ਇੱਧਰ ਲੱਗੀ ਹੋਈ ਆ, ਇੱਕ ਇੱਧਰ ਵੜੀ ਹੋਈ ਆ।
ਇਹ ਕਾਹਤੋਂ ਲਾਤਾ ਡਿੱਕਾ? ਹੈਂ, ਸੋਹਣੀ ਲੱਗਦੀ ਐ ਡਿੱਕ।
ਮੈਨੂੰ ਕੀ, ਪੁੱਛ ਲੈ ਉਹਨਾਂ ਨੂੰ ਆਪਣੀਆਂ ਲੱਗਦੀਆਂ ਨੂੰ ਕੁਛ। ਆ ਦੇਖ ਲੈ, 2 ਘੰਟੇ ਹੋ ਗਏ ਕੂਕਾਂ ਮਾਰਦੀਆਂ ਨੂੰ, ਕਿਵੇਂ ਜਲੂਸ ਕੱਢਦੀਆਂ ਨੇ।
ਘਰਾਂ ਚ।
ਲੈ ਕਹਿੰਦਾ 10 ਘਰਾਂ ਦੇ ਵਿੱਚ, ਮੇਰਾ ਤਾਂ ਦਿਲ ਕਾਹਲਾ ਪੈਣ ਲਾਤਾ, ਕੱਦੀਆਂ ਲੱਗੀਆਂ ਹੋਈਆਂ ਨੇ।
ਮਾੜਾ ਜਿਹਾ ਕਹਿ ਦੇ ਜਾ ਕੇ, ਹੁਣ ਮੈਂ ਕੀ ਸੋਹਣਾ ਲੱਗਦਾ।
ਆਹੋ।
ਕੀ ਕਹੀਏ ਯਾਰ, ਇਹਨਾਂ ਦਾ ਸਿਆਪਾ, ਪਤਾ ਨਹੀਂ ਕਿਹੜਾ ਵਿਆਹ ਤੇਰਾ ਇੱਥੇ।
ਉਹਨੂੰ ਤਾਂ ਕਹਿ ਦੇ, ਆਪਣੀ ਨੂੰ ਤਾਂ ਕਹਿ ਸਕਦਾ, ਜੇ ਦੂਈ ਨੂੰ ਨਹੀਂ ਕਹਿੰਦਾ ਕੁਛ।
ਇਹ ਕੀ ਦੇਖੀ ਜਾਂਦੇ? ਚੱਲ ਕਰਾ ਦੇ ਬੰਦ ਹੋਣਾ।
ਤੂੰ ਕਰਾ ਦੇ, ਦੇਖ ਲੈਨੀ ਆ, ਮੁੰਡਾ ਵੀ ਗਿਆ ਮੂਹਰੇ, ਜੇ ਉਹਦੇ ਕਹੇ ਤੇ ਉਹ ਬੰਦ ਕਰ ਦੇਵੇ।
ਆ ਵੀ ਗਿਆ, ਉਰੇ ਖੜੀ ਐ।
ਆਏ ਮੇਰੇ ਤੈਨੂੰ ਔਖੇ ਹੋਣ ਲੱਗ ਜਾਂਦੇ ਨੇ।
ਤੂੰ ਵੇਖਦੀ ਆ ਘਰ ਤੇਰੇ ਫੇਰ ਕਿਹੜੀ ਬੱਸਦੀ, ਤੂੰ ਬੇਇੱਜ਼ਤੀ ਕਰਾ ਦੇਈਂ, ਕੁਮਾਣਾ ਦੀ ਕੁੜੀ ਦਾ ਤੂੰ ਪਰੋ ਵੇ, ਮੈਥੋਂ ਬਿਨਾਂ ਤੇਰੇ ਨਾਲ ਕੋਈ ਵੀ ਨੀ ਕੱਟਦੀ, ਲੱਭਦੀ ਜੇ ਬੋਤਲ ਮੈਂ ਪੇਕਿਆਂ ਦੇ ਤੁਰ ਤੂੰ ਵੇਖਦੀ ਆ ਘਰ ਤੇਰੇ ਫੇਰ ਕਿਹੜੀ ਬੱਸਦੀ।
ਨਾ ਕੀ ਹੈ ਇਹ? ਕੀ ਹੈ ਇਹ?
ਬੱਲੇ ਬੱਲੇ।
ਕੀ ਹੈ ਇਹ? ਕਿਹਦਾ ਵਿਆਹ ਤੇਰਾ ਇੱਥੇ?
ਕੋਈ ਸ਼ਰਮ ਹੈ ਭਈ? ਹੈ ਉਹੀ ਗੱਲ ਹੈ, ਆਂਢੀ ਗੁਆਂਢੀ ਕੋਠਿਆਂ ਤੇ ਚੜ ਰਹੇ ਨੇ, ਕਹਿੰਦੇ ਕੀ ਚੱਕਰ ਹੈ?
ਹੈਗੀ ਹੈ ਕੋਈ ਸ਼ਰਮ ਤੈਨੂੰ ਮਾੜੀ ਮੋਟੀ?
ਓਹੋ, ਡਿਸਟਰਬ ਕਰਤਾ ਆ ਕੇ ਮੈਨੂੰ ਤਾਂ, ਮੇਰੇ ਤਾਂ ਮਸਾਂ ਮੋਸ਼ਨ ਜਿਹਾ ਬਣਿਆ ਸੀ ਹੁਣ।
ਨਾ ਇੰਨਾ ਟਾਈਮ ਹੋ ਗਿਆ, ਮੈਂ ਬਾਹਰੋਂ ਕੱਦੀ ਰੁੱਕੇ ਮਾਰਨ ਲੱਗੀ ਹੋਈ ਆ ਤੁਹਾਨੂੰ ਵੀ ਭਾਈ
ਹੈ ਦੇਖ ਲੈ।
ਬਾਹਰ ਤਾਂ ਦੇਖ ਲਓ ਵੀ
ਬਾਹਰ ਨਿਕਲ ਕੇ ਤਾਂ ਦੇਖ ਲਓ, ਸੁਣਦੀਆਂ ਹੀ ਨਹੀਂ ਹੈਗੀਆਂ ਦੋਏ।
ਬੋਲ ਮਾਰਿਆ ਸੀ ਮੈਨੂੰ।
ਲੈ ਹੋਰ ਕੀ, ਪਾਗਲ ਕਰਤਾ ਮੈਨੂੰ ਤਾਂ।
ਜਲੂਸ ਨਹੀਂ ਕੱਢ ਛੱਡਿਆ ਤੁਸੀਂ ਇੱਥੇ।
ਸੁਣਿਆ ਨਹੀਂ ਹੈਗੇ।
ਮੈਨੂੰ ਤਾਂ ਐਂ ਲੱਗਦਾ ਸੀ ਵੀ ਸਾਰਾ ਪਿੰਡ ਇਕੱਠਾ ਕਰ ਲੈਂਗੀਆਂ ਤੁਸੀਂ, ਜਿਹੜੇ ਹਿਸਾਬ ਨਾਲ ਕੂਕਾਂ ਮਾਰਨ ਲੱਗੀਆਂ ਹੋਈਆਂ ਨੇ। ਪਤਾ ਨਹੀਂ ਕੀ ਇਹਨਾਂ ਦਾ ਵਿਆਹ ਧਰਿਆ ਹੋਇਆ।
ਕੁੱਕਾ ਉਹ ਵੀ ਮਾਰੀ ਜਾਂਦੀ ਹੈ ਨਾਲ।
ਨਾ ਉਹ ਕਿਹੜਾ ਘੱਟ ਆ, ਉਹ ਤਾਂ ਤੇਰੇ ਤੋਂ ਵੀ ਉੱਚੀ ਲੱਗੀ ਹੋਈ ਆ ਕੂਕਾਂ ਮਾਰਨ। ਪਤਾ ਨਹੀਂ ਕੀ ਹੋਇਆ ਹੋਇਆ ਜਦ ਦਾ ਪਤਾ ਲੱਗਿਆ ਵੀ ਵਿਆਹ ਜਾਣਾ, ਸਿੰਗ ਮਿੱਟੀ ਕਰੀ ਫਿਰਦੀਆਂ ਤੁਸੀਂ।
ਨਾ ਵਿਆਹ ਦੀ ਪ੍ਰੈਕਟਿਸ ਚੱਲ ਰਹੀ ਹੈ ਪੁੱਤ ਇਹ।
ਹਾਂ ਡੈਡੀ, ਮੈਂ ਨੱਚੂੰਗੀ। ਪਿਛਲੀ ਵਾਰ ਤੇ ਜਦੋਂ ਵਿਆਹ ਸੀਗਾ ਭੂਆ ਦੀ ਕੁੜੀ ਦਾ, ਉਦੋਂ ਮੈਂ ਨੱਚੀ ਨਹੀਂ ਹੈਗੀ।
ਨਚਾਵਾਂ ਤੈਨੂੰ ਵਿਆਹ?
ਉਦੋਂ ਮੈਂ ਹੀ ਖੜੀ ਰਹੀ ਫਿਰ। ਹੁਣ ਨੱਚਣਾ ਤਾਂ ਹੈਗਾ ਹੀ ਹੈ।
ਜਲੂਸ ਕੱਢਦੀ ਹੋ ਕਿਵੇਂ? ਨਾ ਨੱਚਣ ਨੂੰ ਕੀ ਹੋਇਆ ਤੈਨੂੰ?
ਫਿਰ ਖੜ ਜਾ ਇੱਕ।
ਹੁੰਦਾ ਕਿਉਂ ਨਹੀਂ?
ਫਿਰ ਸੱਭਿਆਚਾਰਕ ਗੀਤ ਲਾਓ ਭਈ, ਚੱਲ ਜੇ ਜਵਾਕਾਂ ਨੇ ਨੱਚਣਾ, ਉਹ ਤਿੰਨ ਰੰਗ ਨਹੀਂ ਲੱਭਣੇ, ਜਵਾਨੀ ਮਾਪੇ ਉਹ
ਮੈਂ ਤਾਂ
ਆਹੋ, ਹੁਣ ਤੂੰ ਲੱਗ ਜਾ ਉੱਥੇ ਵਿਹੜੇ ਚ ਲਾ ਕੇ ਨੱਚਣ, ਇਹਨਾਂ ਤਾਂ ਮਸਾਂ ਬੰਦ ਕਰੇ ਨੇ।
ਹਾਂ ਹੈ। ਦੇਖ ਫਿਰ ਸੱਭਿਆਚਾਰਕ ਦੀ ਗੱਲ ਕਰੀਏ ਮੈਂ ਸੱਭਿਆ।
ਓ ਬਾਪੂ, ਕੀ ਲੋੜ ਆਪਾਂ ਨੂੰ ਨੱਚਣ ਦੀ ਯਾਰ? ਮੈਂ ਤਾਂ ਐਂ ਕਹਿਣਾ ਹੈਗਾ।
ਕੋਈ ਲੋੜ ਕਿਉਂ ਨਹੀਂ ਹੈਗੀ?
ਕਾਹਦੇ ਵਾਸਤੇ?
ਵਿਆਹ ਵਾਸਤੇ ਮੈਂ ਤਾਂ ਨੱਚੂੰਗੀ। ਪਿਛਲੀ ਵਾਰ ਮੈਂ ਨੱਚੀ ਨਹੀਂ ਹੈਗੀ, ਮੇਰੇ ਤਾਂ ਮਨ ਚ ਚਾਅ ਹੀ ਰਹਿ ਗਿਆ ਡੈਡੀ। ਐਤਕੀ ਤਾਂ ਮੈਂ ਖੜ ਜੂ।
ਬਸ ਕਰੋ, ਬਸ ਕਰੋ, ਲੋਕਾਂ ਨੂੰ ਜਲੂਸ ਨਾ ਦਿਖਾਓ।
ਤੈਨੂੰ ਮੈਂ ਕਿਤੇ ਹੁਣੇ ਨਾ ਘੱਗਰਾ ਸਮਾ ਦਾ ਨੱਚਣ ਵਾਸਤੇ।
ਫਿਰ ਉਹਨਾਂ ਨੇ ਕਰਾਏ ਨੇ ਪ੍ਰੋਗਰਾਮ ਕਰਾਏ ਹੁਣ, ਕੈਸਟਾਂ ਵਾਲੀਆਂ ਕਰਾਈਆਂ
ਲੈ ਹੋਰ ਹੁਣ ਡੈਡੀ, ਉਹ ਤਾਂ ਹੁੰਦੀਆਂ ਹੀ ਨੇ ਵਿਆਹ 'ਚ।
ਫਿਰ।
ਨਾ ਤੁਸੀਂ ਭਰ ਲਓ ਰੁਪਈਏ ਫਿਰ ਹੁੰਦੀਆਂ ਨੇ।
ਦੇਖੀ, ਚੁੱਪ ਕਰ ਜਾ। ਸਾਰੇ ਸਟੇਜ ਤੇ ਦੇਖੀ, ਜੱਸੀ ਜੱਸੀ ਹੋਊਗੀ ਐਤਕੀ।
ਆਹੋ, ਜੱਸੀ ਜੱਸੀ।
ਝਾਕਦੇ ਰਹਿ ਜਾਓਗੇ ਤੁਸੀਂ ਸਾਰੇ।
ਚੁੱਪ ਕਰਕੇ ਕੰਮ ਕਰ ਲੈ।
ਕੰਮ ਧੰਦਾ ਕਰ ਲਓ। ਆਹ ਦੇਖ ਲੈ, ਮੁੰਡੇ ਦੇ ਹੱਥ ਤੇ ਸੱਟ ਲੱਗੀ, ਉਹ ਨਹੀਂ ਦੇਖਿਆ, ਮੁੰਡੇ ਵੱਲ ਨਹੀਂ ਦੇਖਿਆ,
ਆ ਸੱਟ ਹੈਗੀ ਹੈ ਬਿਰਕਾ? ਹੈਗੀ ਹੈ ਕੋਈ ਬਿਰਕਾ?
ਸੱਟ ਕਿੰਨ ਵੱਜੀ?
ਨੱਚਣ ਦੀ ਪਈ ਪਈ ਇਹਨੂੰ।
ਆ ਨੱਚ ਲੋ, ਸੋਨੂੰ ਕੀ ਲੋੜ ਆ? ਕੰਮ ਤਾਂ ਮੈਂ ਕਰਦਾ ਫਿਰਦਾਗਾ ਬਾਹਰ, ਅਸੀਂ ਤੁਸੀਂ ਨੱਚੀ ਜਾਓ।
ਫਿਰ ਕੀ ਹੋ ਗਿਆ?
ਇੱਕ ਉਹ ਆ, ਉਹਨੂੰ ਤਾਂ ਕੁਝ ਕਹਿ ਨਹੀਂ ਸਕਦੇ ਸੀ, ਉਹਨੂੰ ਨਹੀਂ ਸ਼ਰਮ ਆਉਂਦੀ।
ਉਹਨੂੰ ਕਹਿ ਦੋ ਜਾ ਕੇ ਵੀ ਵਿਆਹ 'ਚ ਜਾਣਾ ਨਹੀਂ ਹੈਗਾ, ਮੈਂ ਵਗ ਜੂੰਗੀ ਚੱਲ।
ਆਹੋ, ਵਗ ਜੂਗੀ ਇਹ।
ਕਿਉਂ, ਕਾਹਦੇ ਵਾਸਤੇ?
ਹੋਰ
ਤੁਹਾਨੂੰ
ਹੁਣ ਤਾਂ ਕੰਮ ਵੇਲੇ
ਹੁਣ
ਦੋਨਾਂ ਨੂੰ ਨੀ ਲੈ ਕੇ ਆਉਂਦੇ।
ਕਹੀਏ ਨਾ ਤਾਂ ਤੈਨੂੰ ਬੁਖਾਰ ਚੜ ਜਾਣੇ।
ਨਾ ਵਿਆਹ ਤਾਂ ਲੈ ਕੇ ਜਾਵਾਂਗੇ ਹਜੇ ਤੇ ਨਾ ਦਿਨ ਪਏ ਨੇ ਭਾਈ, ਹਜੇ ਲੈ ਕੇ ਜਾਵਾਂਗੇ ਵਿਆਹ ਤਾਂ।
ਐ ਕਿ ਮੈਂ ਨਹੀਂ ਲੈ ਕੇ ਜਾਂਦੇ? ਮੈਂ ਤਾਂ ਫਿਰ ਜਾਊਂਗੀ ਵਿਆਹ। ਹਾਂ, 6 ਦਾ ਦਿਨ ਰਹਿ ਗਏ ਡੈਡੀ, 6 ਦਿਨ ਰਹਿ ਗਏ, ਤੁਸੀਂ ਕਹਿੰਦੇ ਸੀਗੇ।
ਹਾਂ ਹੈ ਲੈ ਹੈ ਤੇ 6 ਕੀ ਥੋੜੇ ਨੇ ਭਾਈ, 6 ਦਿਨ 6 ਰਾਤਾਂ, ਹਜੇ ਤਾਂ ਮੰਨ ਲਾ 12 ਪਏ ਨੇ।
ਚੱਲ ਫਿਰ ਤਾਂ ਵਧੀਆ ਡੈਡੀ, 6 ਦਿਨਾਂ ਚ 6 ਰਾਤਾਂ ਚ ਵਧੀਆ ਪ੍ਰੈਕਟਿਸ ਹੋ ਜੂਗੀ, ਮੈਂ ਤਾਂ ਵਧੀਆ ਸਿੱਖ ਜੂੰਗੀ।
ਹਾਂ ਹਾਂ,
ਹੋਰ ਨਾ ਕੰਮ ਕਰਿਓ ਕੋਈ ਨਾ।
ਹੋਰ ਤਾਂ ਇਸ ਘਰ ਦੇ ਵਿੱਚ ਜੀ ਨਹੀਂ ਗੇ।
ਉਹ ਵੀ ਤਾਂ ਕਰਦੇ ਆ, ਕੰਮ ਵੀ ਤਾਂ ਕਰਦੇ ਆ, ਨੱਚਣਾ ਵੀ ਤਾਂ ਹੈਗਾ ਹੈ।
ਕੰਮ ਕਰ, ਹਾਂ, ਕੰਮ ਕਰਕੇ ਬੇਟਾ 1 ਘੰਟਾ ਹੱਥ ਨੇ ਲਾਇਆ, ਇੱਕ ਤੜਕੀ।
ਹਾਂ ਡੈਡੀ।
ਜਾ ਚੁੱਪ ਕਰਕੇ ਇੱਕ ਚਾਹ ਤੇਰਾ।
ਸਟੈਪ ਵਧੀਆ ਸਿੱਖ ਗਈ ਹੁਣ ਤਾਂ ਮੈਂ।
ਮੈਂ ਕਰਨਾ, ਜਾ ਜਾ ਇੱਥੋਂ।
ਚੱਪਲਾਂ ਪਾ ਲਾਂਦੇ, ਉੱਧਰ ਹੋ ਜਾ।
ਜਾ ਕੇ ਰੋਟੀ ਪਕਾ, ਖੇਤ ਦਿਹਾੜੀਆਂ ਦੀ ਲੈ ਕੇ ਆਣੀ ਹੈਗੀ।
ਹਾਂ, ਫੇਰ ਕਰਿਓ।
ਫਿਕਰ ਨਹੀਂ ਲੈਣਾ ਨਹੀਂ ਦੇਣਾ ਨਹੀਂ।
ਪਕਾਉਣੀ ਆ, ਪਕਾਉਣੀ ਆ।
ਫੇਰ ਕਰਿਓ ਤਿਆਰੀ ਭਾਈ।
ਮਾਂ, ਤੁਹਾਡੇ ਮੂਹਰੇ ਮੈਂ ਹੱਥ ਬੰਨ੍ਹਦਾ, ਦੱਸ ਦੋ ਓਏ ਵੀ ਨਹੀਂ ਵਿਆਹ, ਇਹ ਜਲੂਸ ਕੱਢ ਦੇਣਗੇ ਆਪਣੇ ਟੱਬਰ ਦਾ।
ਮੈਂ ਤਾਂ ਆਪ ਪੁੱਤ ਦੁਖੀ ਹੋ ਗਈ, ਮੈਂ ਤਾਂ ਆਪ ਕਹਿੰਦੀ ਆ ਇਹਨੂੰ, ਆਹੀ ਆ ਤੇਰਾ ਬਾਪ ਆ ਸਾਰਾ ਕੁਝ ਕਰਦਾ।
ਮਸਾਂ ਤਾਂ ਖੀਰ ਪੂੜੇ ਮਿਲਣ ਲੱਗੇ ਨੇ ਇੱਥੇ, ਕਦੇ ਸੁੱਖ ਨਾਲ ਕਦੇ ਦੇਖੀ ਨਹੀਂ ਮੈਂ ਤਾਂ ਖੀਰ ਪੂੜੇ।
ਉਹ ਬਾਪੂ ਛੱਡ ਤੂੰ ਪੂੜਿਆਂ ਨੂੰ, ਕੀ ਲੈਣਾ ਪੂੜੇ ਤੋਂ, ਆਪਾਂ ਰੋਟੀ ਤੋਂ ਵੀ ਜਾਵਾਂਗੇ ਜਿੱਦਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਹਾਂ ਵੀ ਇਹਨਾਂ ਨੇ ਸਾਨੂੰ ਗੱਪ ਮਾਰਿਆ ਹੈਗਾ।
ਬੇ ਪੁੱਤ, ਚੱਲ ਆ ਤਾਂ ਕਰਾਤਾ ਡੈਕ ਬੰਦ, ਉਹਦਾ ਵੀ ਕਰਾ ਦੇ, ਦੂਈ ਦਾ ਵੀ। ਮੇਰਾ ਤਾਂ ਸਿਰ 'ਚ ਵੱਜਦਾ, ਸਿਰ ਫੁੱਟਣ ਵਾਲਾ ਕਰਿਆ ਪਿਆ ਇਹਨਾਂ ਨੇ ਅੱਜ।
ਚੱਲ ਐਂ ਕਰੇ, ਮਾੜੀ ਬਾਜ ਹੌਲੀ ਕਰਕੇ, ਬਾਜ ਹੌਲੀ ਕਰਕੇ, ਬਾਹਰ ਨਾ।
ਦੇਖ ਦੇਖ ਕੀ ਲੱਛਣ ਕਰਦਾ, ਬਾਜ ਹੌਲੀ ਕਰਦੇ। ਆਏਂ ਨਹੀਂ ਕਹਿੰਦਾ ਭੰਨ ਦੇ ਇਹਨਾਂ ਨੂੰ ਚੱਕ ਕੇ ਜਿਹੜੇ ਸਪੀਕਰ ਜੇ ਪਏ ਨੇ।
ਤੂੰ ਚਮਲਾਉਣਾ ਇਹਨਾਂ ਨੂੰ, ਤੂੰ ਚਮਲਾਉਣਾ। ਮੈਂ ਤੂੰ ਚੱਲ ਮੂਹਰੇ ਵੀ, ਹੁਣ ਤਾਂ ਮੈਂ ਹੁਣ ਬਗਾਨੀ ਨੂੰ ਕੀ ਕਹਾਂ। ਤੂੰ ਜਾ।
ਇਹਨੂੰ ਇਹ ਆਪਣੇ ਬਾਪ ਨੂੰ ਕਹਿ ਦੇ ਇਹ ਨਾ ਆਵੇ ਉੱਥੇ ਪਿੱਛੇ।
ਹਾਂ।
ਹਾਂ, ਲੱਗ ਜਾਂਦਾ ਉਹਨਾਂ ਨੂੰ ਪੁੱਠੀਆਂ ਸਿੱਧੀਆਂ ਗੱਲਾਂ ਸਿਖਾਉਣ। ਤੂੰ ਆ ਜਾ, ਆ ਜਾ, ਮੈਂ ਲੱਗਦੀ ਆ।
ਮੈਂ ਤਾਂ ਐਂ ਕਹਿੰਦਾ ਰੋਟੀ ਮਿਲਦਾ ਹੈਗਾ, ਹੈ ਦੇਖੋ ਉਹੀ ਗੱਲ।
ਮੈਂ ਕਹਿ ਦਿੰਨੀ ਆ।
ਚੱਲ ਚੱਲ ਯਾਰ, ਬੰਦ ਕਰਵਾ, ਹੋਰ ਇਹ ਜਲੂਸ ਕੱਢੀ ਨਹੀਂ, ਆ ਜਾ ਭਰਾ।
ਹਾਂ, ਕੰਜਰ ਤੇ ਰੋਟੀ ਟੁੱਕ ਮਿਲਣ ਲੱਗਾ, ਕਰ ਲੈਣ ਦੋ ਮਨੋਰੰਜਨ ਜਵਾਕਾਂ ਨੂੰ।
ਕੀ ਕਿਉਂ ਤੁਹਾਨੂੰ ਝੱਲ ਚੜ੍ਹਿਆ ਹੋਇਆ ਭਾਈ? ਮਾੜਾ ਮੋਟਾ ਦੇਖ ਲਓ।
ਬੰਦ ਕਰ ਬੰਦ।
ਆ ਬੰਦ ਕਰੋ ਬਈ।
ਇਹ ਕਾਹਤੋਂ ਬੰਦ ਕਰਨੇ ਲੈ?
ਤਾਂ ਤੁਸੀਂ ਵੀ ਜਲੂਸ ਕੱਢਿਆਗਾ ਕਾਹਦੇ ਵਾਸਤੇ?
ਦੇਖ ਭਾਈ, ਮਾੜੀ ਮੋਟੀ ਮੇਰੀ ਹਾਕ ਵੀ ਸੁਣ ਲਓ। ਮੈਂ ਬਾਹਰ ਬੈਠੀ ਦਾ ਮੇਰਾ ਸਾਹ ਸੁੱਕ ਗਿਆ, ਪਰ ਨਾ ਉਹ ਹਟੀ ਹੈ ਰੱਬ ਦੀ ਬੰਦੀ, ਨਾ ਤੂੰ ਹਟੀ।
ਭਾਈ ਮਾੜਾ ਮੋਟਾ ਸ਼ਰਮ ਕਰ ਲਿਆ ਕਰੋ, ਬਾਹਰ ਅੰਦਰ ਵੀ ਦੇਖ ਲਿਆ ਕਰੋ, ਘੰਟਾ ਹੋ ਗਿਆ।
ਸ਼ਰਮ ਨੂੰ ਕੀ ਮਾੜਾ ਕੰਮ ਕਰਤਾ ਸੀ ਕੋਈ?
ਨਾ।
ਮੈਂ ਤਾਂ ਪ੍ਰੈਕਟਿਸ ਕਰਦੀ ਆ।
ਪ੍ਰੈਕਟਿਸ ਵਧੀਆ, ਪਰ ਬਾਜ ਥੋੜੀ।
ਹਨਾ ਡੈਡੀ?
ਹਾਂ ਹਾਂ।
ਸੋਹਣਾ ਨੱਚਦੀ ਸੀ ਨਾ ਮੈਂ।
ਤੇਰੇ ਭੂਆ ਦੇ ਮੁੰਡੇ ਨੂੰ ਫੋਨ ਕਰ ਓਏ।
ਹਾਂ।
ਆਰਕੈਸਟਰਾ ਨੂੰ ਜਵਾਬ ਦੇਣਗੇ, ਜਵਾਕ ਹੋਣਗੇ ਕਦੇ।
ਨਾ, ਆਰਕੈਸਟਰਾ ਦੇ ਨਾਲ ਹੀ ਨੱਚਣਾ ਸੀ ਤਾਂ।
ਸ਼ਰਮ ਕਰ ਲੋ ਸ਼ਰਮ, ਕਚਾਈ ਦਿੰਦਾ ਤੁਹਾਨੂੰ ਇਹ।
ਨਾ ਤੁਹਾਨੂੰ ਉਹਨੂੰ ਕਿਹਨੇ ਦੇਖਣਾ ਨੱਚਦੀਆਂ ਨੂੰ?
ਕਿਵੇਂ ਦੰਦ ਕੱਢਦੀ ਹੈਗੀ ਬਈ।
ਨਾਲੇ ਜਿਹੜੇ ਏਡੇ ਏਡੇ ਰਾਟ ਪਾਏ ਹੋਏ ਨੇ ਉਹ, ਉਧਰ ਉਹ ਦੂਈ ਲੱਗੀ ਹੋਈ ਆ।
ਮੰਮੀ, ਇਹਨਾਂ ਦਾ ਵਿਆਹ ਦਾ ਚਾਅ ਹੈਗਾ ਸਾਨੂੰ। ਮੇਰੀ ਗੱਲ ਸੁਣ ਲੈ, ਪਿਛਲੀ ਵਾਰੀ ਸਾਰੀਆਂ ਨੱਚੀ ਗਈਆਂ ਸੀਗੀਆਂ, ਮੈਨੂੰ ਕੋਈ ਸਟੈਪ ਹੀ ਨਹੀਂ ਆਇਆ ਕਰਨਾ ਤੇ।
ਭਾਈ, ਵਿਆਹ
ਐਤਕੀ ਪਤਾ ਕਿੰਨੇ ਸੋਹਣੇ ਸੋਹਣੇ ਸਟੈਪ ਸਿੱਖੇ ਨੇ ਮੈਂ। ਕੋਈ ਨੱਚ ਕੇ ਦਿਖਾਵੇ ਆ ਤਾਂ ਮੇਰੇ ਤੋਂ ਕੋਈ ਵਧੀਆ ਕਰ ਹੀ ਨਹੀਂ ਸਕਦਾ।
ਬਸ ਕਰ ਨੀ, ਬਸ ਕਰ, ਬਸ ਕਰ।
ਹਾਂ।
ਆਹ ਮੇਰਾ ਤਾਂ ਦਿਮਾਗ ਹਿਲਾ ਕੇ ਰੱਖਤਾ
ਭਾਈ ਵਿਆਹ ਦਾ ਚਾਅ ਹਰ ਇੱਕ ਨੂੰ ਹੁੰਦਾ, ਸੋਡੇ ਵਾਂਗੂ ਤਾਂ ਮੈਂ ਦੇਖਿਆ ਨਹੀਂ ਘਰੇ ਡੀਜੇ ਲਾ ਲਾ ਕੁਛ ਕਰਦੇ ਤੁਸੀਂ।
ਬਾਈ ਅਸੀਂ ਤਾਂ ਸੁੱਖ ਮੰਗਦੇ ਆ, ਸੁੱਖ ਨਾਲ ਕੱਲਾ ਕੱਲਾ ਤਾਂ ਮੁੰਡਾ ਹੈਗਾ ਗੁੱਡੀ ਭੂਆ ਦੇ ਆਪਣੇ। ਹਾਂ।
ਸੁੱਖ ਸਾਡੇ ਢਿੱਡ ਦੀ ਮੰਗ ਲਓ ਬਈ, ਅੰਦਰ ਲੱਗ ਰਿਹਾ ਕਦੋਂ ਦਾ ਨਾਲ ਲੱਗਿਆ ਪਿਆ ਜਮਾ।
ਡੈਡੀ, ਹੁਣ ਤਾਂ ਮੈਂ ਖੀਰ ਬਣਾ ਕੇ ਖਵਾਈ, ਇੰਨੀ ਛੇਤੀ ਭੁੱਖ ਵੀ ਲੱਗੀ ਤੁਹਾਨੂੰ?
ਕੀ ਹੋ ਗਿਆ ਭਾਈ, ਉਹਦੇ ਭੁੱਖੀ ਮਰੀ ਜਾਂਦੇ, ਕੀ ਹੋ ਗਿਆ ਜੇ 2 ਦਿਨਾਂ ਦਾ ਵਿਆਹ ਨਹੀਂ ਜਾਣਾ ਤੈਂ? ਨਾਲ ਬਾਹਰ ਬੁੜੀ ਫਿਰਦੀ ਆ ਬਾਹਰ ਚ।
ਤਾਈ ਆਈ ਫਿਰਦੀ ਹੈਗੀ।
ਹੋਰ।
ਕਿਵੇਂ ਜਲੂਸ ਕੱਢਿਆ, ਉਹ ਵੀ ਐਂ ਸੋਚ ਕੇ ਆਉਣਗੇ ਪਤਾ ਨਹੀਂ ਕੀ ਰੌਲਾ ਪਿਆ, ਤੁਹਾਡੇ ਕੂਕਾਂ ਸੁਣਦੀਆਂ ਆਹ ਤਾਂ ਘੱਟ ਸੁਣਦੇ, ਤੇਰੇ ਕੀ ਵੱਜਦੇ ਨੇ ਡੀਜੇ ਦੂਜੇ।
ਚਾਚੀ ਆਈ ਹੋਊਗੀ, ਤਾਈ।
ਤੇ ਹਾਂ, ਫਿਰ ਐਂ ਲੱਗਦਾ ਜਿਵੇਂ ਇਸ ਘਰ ਦੇ ਵਿੱਚ ਕੋਈ।
ਫਿਰ ਚਾਚੀ ਨੂੰ ਵੀ ਦੱਸ ਦੋ ਵਿਆਹ ਜਾਣਾ ਸੀ, ਇਹ ਕਾਹਦਾ ਰੌਲਾ ਬਾਈ?
ਫਿਰ ਕੂਕਾਂ ਕਾਹਤੋਂ ਮਾਰਦੇ ਹੋ ਵੀ ਨੱਚਣ ਲੱਗੇ?
ਓਲਾ ਕਾਹਤੋਂ ਰੱਖਦੇ ਹੋ?
ਨਹੀਂ, ਨੱਚਣ ਲੱਗੇ ਕੂਕਾਂ ਕਾਹਤੋਂ ਮਾਰਦੇ ਹੋ?
ਉਹ ਤਾਂ ਜੋਸ਼ ਆ ਜਾਂਦੇ ਨੱਚ ਨੱਚ ਦੇ, ਇੱਕ ਅੱਧੀ ਕੂਕ ਨਿਕਲ ਜਾਂਦੀ।
ਕੰਮ ਵਾਸਤੇ ਤੁਹਾਡੇ ਜੋਸ਼ ਆਉਂਦਾ ਨਹੀਂ?
ਚੱਲ ਠੀਕ ਆ ਯਾਰ, ਹੁਣ ਰੋਟੀ ਬਣਾ ਦੇ।
ਸਿਆਣੀ ਹੁੰਦਾ ਹੈ ਕਿ ਤੜਕੇ ਦੀ 5 ਵਜੇ ਦੀ ਉੱਠਣੀ ਆ, ਉਹ ਤਾਂ ਤੇਰੇ ਘਰ ਵਾਲੀ ਦੇਖਦਾ ਉੱਥੇ ਲੱਗ ਰਹੀ ਸੀ ਹੁੰਜਾ ਜਿਹਾ ਮਾਰਨ।
ਭਾਈ ਉਹਨੂੰ ਵੀ ਅਸੀਂ ਆਹੀ ਕੁਝ ਕਹਿ ਕੇ ਆਏ ਆ, ਕੋਈ ਕੱਲਾ ਤੈਨੂੰ ਨਹੀਂ ਇੱਥੇ ਅਸੀਂ ਕਹਿਣ ਆਏ।
ਜਾਓ ਰੋਟੀ।
ਮੇਰੀ ਰੀਸ ਨਾਲ ਉਹ ਲੱਗ ਜਾਂਦੀ ਹੁੰਦੀ ਹੈ।
ਮੇਰੀ ਗੱਲ ਸੁਣ ਲੈ, ਖੇਤ ਮਸ਼ੀਨ ਲੱਗੀ ਹੋਈ ਆ ਜੀਰੀ ਵੱਢਣ, ਰੋਟੀ ਜਾਣੀ ਆ, ਜਾਂ ਰੋਟੀ ਬਣਵਾ ਦੇ ਉਹਦੇ।
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਕੀ ਖਾਣਾ ਪੀਣਾ ਬਣਾ ਦਿੰਦੀ ਆ?
ਰੋਟੀਆਂ ਹੀ ਚਾਰ ਤਾਰ ਲਾ, ਉਹੀ ਖਾ ਲਾਂਗੇ ਅਸੀਂ ਵੀ ਨਾਲ।
ਕੀ ਖਾਏਗਾ ਕੁੱਕੜਾ?
ਬਾਪੂ ਸ਼ਰਮ ਕਰ ਲੈ ਮਾੜੀ ਮੋਟੀ, ਖੇਤ ਦਿਹਾੜੀ ਆਏ ਬੈਠੇ ਨੇ, ਉਹਨਾਂ ਦੀ ਰੋਟੀ ਪਕਾ ਦੇ। ਕੀ ਖਾਣ ਨੂੰ ਦੱਸੇ, ਪਰੌਂਠਿਆਂ ਲਾ ਦੇ ਕਿਤੇ ਆਲੂ ਵਾਲੇ, ਆ ਚਟਨੀ ਨਾਲ ਰੋਟੀਆਂ ਤੋੜ ਦੇ, ਆਪਾਂ ਨੂੰ ਉਹੀ ਬਹੁਤ ਹੈਗਾ।
ਉਹ ਤਾਂ ਖਾ ਕੇ ਆਏ ਨੇ ਭਾਈ, ਉਹ ਤਾਂ ਕਦੇ ਇੱਧਰ ਦੂਜੇ ਦੇ ਖਾਇਆ, ਕਦੇ ਤੀਜੇ, ਸਾਨੂੰ ਪਰੌਂਠੇ ਬਣਾ ਦਿਓ ਭਾਈ।
ਭਈ ਆਪਾਂ ਨੂੰ ਤਾਂ ਪਾਪਾ ਲੈ ਕੇ ਜਾਣੀਆਂ ਪੈਣਗੀਆਂ ਰੋਟੀਆਂ, ਚਾਹੇ ਪਰੌਂਠੇ ਖਾ ਕੇ ਚਾਹੇ ਨਾ ਖਾ ਕੇ ਆਏ। ਤੂੰ ਸ਼ਰਮ ਕਰ ਲੈ, ਵਢਾ ਲੈ ਜੀਰੀ।
ਹੁਣ ਤਾਂ ਡੈਡੀ ਕਹਿੰਦਾ ਪਰੌਂਠੇ ਪਕਾ ਦੋ, ਮੈਂ ਖੀਰ ਬਣਾਈ ਸੀ, ਉਹਦਾ ਮੇਰਾ ਕਿੰਨਾ ਕੁ ਗੁਣ ਪਾਤਾ। ਹਾਂ।
ਉਹ ਭਾਈ ਰਹਿਣ ਦੇ ਖੀਰਾਂ ਖੂਰਾਂ ਨੂੰ, ਮੈਨੂੰ ਤਾਂ ਐ ਨਹੀਂ ਸਮਝ ਆਉਂਦਾ ਕੌਣ ਲੈ ਕੇ ਆਇਆ ਤੁਹਾਡੇ ਵਾਸਤੇ ਇਹ।
ਇਹਦਾ ਤਿਆਰੀ ਕਰਨ ਦੇ ਯਾਰ।
ਇਹ ਤਾਂ ਮੇਰੇ ਘਰ ਵਾਲੇ ਨੇ ਲਿਆ ਕੇ ਦਿੱਤੇ ਜੀ ਮੈਨੂੰ।
ਮਾਂ ਦੇਖ ਲੈ।
ਤੁਸੀਂ ਕਾਹਤੋਂ ਮੱਚੀ ਜਾਂਦੇ ਹੋ, ਮੈਨੂੰ ਸਮਝ ਨਹੀਂ ਆਉਂਦੀ ਹੈਗੀ।
ਮਾਂ ਕੀ ਬੋਲਿਆ ਹਾ, ਜਦ ਤੇਰਾ ਬਾਪ ਏ ਲੱਗਿਆ ਹੈ, ਕਹਿੰਦਾ ਵੀ ਕੋਈ ਨਾ ਕਰ ਲੈਣ ਦੇ ਪ੍ਰੈਕਟਿਸ।
ਹਾਂ।
ਉੱਥੇ ਬਾਹਰ ਲਾ ਦੇ ਵਿਹੜੇ 'ਚ।
ਡੈਡੀ ਸਮਝਦਾਰ ਹੈ, ਡੈਡੀ ਨੂੰ ਪਤਾ ਹੈਗਾ, ਬਾਹਰ ਅੰਦਰ ਜਾਂਦਾ ਰਹਿੰਦਾ ਉਹ।
ਇੱਧਰ ਹੋ, ਮੈਂ ਬਣਾਵਾਂ ਰੋਟੀ।
ਐ ਮੈਂ ਜੁੱਗਾ ਅੱਜ ਕੱਲ ਇਹਨੇ ਪਤਾ ਨਹੀਂ ਅਨਪੜ੍ਹ ਗਵਾਰ ਹੈ।
ਰੋਟੀ ਤਾਂ ਮੈਂ ਬਣਾਉਣੀ ਹੈਗੀ।
ਨਾ ਨਾ, ਮੈਂ ਬਣਾ ਲੈਂਦੀ ਹਾਂ, ਤੂੰ ਬਹਿ ਜਾ ਅੰਦਰ।
ਪ੍ਰੈਕਟਿਸ ਤਾਂ ਮੈਂ ਆਥਣੇ ਕਰ ਲੂੰਗੀ ਬੌਲੀਏ, ਹੁਣ ਤਾਂ ਮੈਂ ਥੱਕ ਗਈ ਤੇ ਨਾਲੇ ਮੈਂ ਰੋਟੀ ਬਣਾਉਣੀ ਆ। ਤੁਸੀਂ ਬੈਠੋ, ਨਾਲੇ ਮੈਂ ਲੌਂਗ ਇਲਾਇਚੀ ਵਾਲੀ ਚਾਹ ਬਣਾ ਕੇ ਲਿਆਉਣੀ ਆ। ਚਲੋ ਉਧਰ ਹੋ ਜਾਓ।
ਤੂੰ ਲਾ ਲੈ ਝੱਟ ਇਹਨੇ।
ਮੈਂ ਕਾਹਨੂੰ, ਤੂੰ ਨੱਚ ਲੈ, ਤੈਨੂੰ ਇਹ ਸ਼ੌਂਕ ਚੜਿਆ ਹੋਇਆ। ਕਹਿੰਦਾ ਉਹਨਾਂ ਨੂੰ ਪ੍ਰੈਕਟਿਸ ਕਰ ਲੈਣ ਦੇ, ਸ਼ਰਮ ਤਾਂ ਨਹੀਂ ਆਉਂਦੀ ਹੈਗੀ।
ਨੀ ਭੈਣੇ, ਨੀ ਮੇਰੇ ਤਾਂ ਭੈਣੇ ਜਾਨ ਜੀ ਨਿਕਲ ਗਈ। ਮੈਂ ਆਖਿਆ ਬੂ ਇਹਨਾਂ ਦੇ ਕੀ ਹੋ ਗਿਆ, ਚੀਕਾਂ ਵੱਜਦੀਆਂ ਨੇ, ਕੀ ਹੋ ਰਿਹਾ ਸੀ ਕੁੜੇ? ਨੀ ਕਾਹ ਡੈਕ ਜਾ ਲਾ ਰੱਖਿਆ ਤੀ ਐਡਾ ਉੱਚਾ ਉੱਚਾ?
ਹੋਣਾ ਕੀ ਆ, ਸਾਡੀਆਂ ਬਹੂਆਂ ਲੱਗੀਆਂ ਹੋਈਆਂ ਤੀ ਨੱਚਣ।
ਨੱਚਣ ਕਿਉਂ?
ਇਹ ਹੋਰ ਨੀ, ਤੈਨੂੰ ਪਤਾ ਤਾਂ ਹੈ ਕਿਸੇ ਕੰਮ ਨੂੰ ਹੱਥ ਨਹੀਂ ਪਾਉਂਦੀਆਂ ਹੈਗੀਆਂ। ਉਹਨੇ ਕਿਤੇ ਸਾਡੇ ਵਾਲਾ ਕਹਿੰਦਾ ਲੈ ਇਹਨਾਂ ਨੂੰ ਝੂਠ ਬੋਲ ਦਿੰਨੇ ਆ ਵੀ ਆਪਣੀ ਗੁੱਡੀ ਦੇ ਮੁੰਡੇ ਦਾ ਵਿਆਹ ਏ।
ਅੱਛਾ।
ਵੀ ਫੋਨ ਆਇਆ। ਨਹੀਂ, ਉਹਨਾਂ ਨੇ ਤਾਂ ਧਰਤੀ ਵੱਢੀ ਪਈ ਆ, ਕੰਮ ਵੀ ਕਰਨ ਲੱਗ ਗਈਆਂ ਔਰ ਪਤਾ ਨਹੀਂ ਅੰਦਰ ਵੜ ਵੜ ਕੇ ਕੀ ਕਹਿੰਦੀਆਂ, ਅਸੀਂ ਤਿਆਰੀ ਕਰਨੀ ਆ।
ਅੱਛਾ, ਤਾਂ ਹੀ ਸਾਡੇ ਘਰੇ ਗਿਆ ਤੀ ਮਿੱਠੂ, ਕਹਿੰਦਾ ਖੀਰ ਬਣਾ ਰੱਖੀ ਆ ਮੇਰੇ ਨੂੰਹਾਂ ਨੇ ਤਾਂ, ਸਾਨੂੰ ਤਾਂ ਕਾਜੂ ਬਦਾਮਾਂ ਵਾਲੀ।
ਬਥੇਰਾ ਕੁਛ ਹੁਣ ਤਾਂ ਜਿਹੜੀ ਚੀਜ਼ ਕਹਿੰਦੀਆਂ ਨੇ ਉਹੀ ਬਣਾ ਕੇ ਦਿੰਦੀਆਂ ਨੇ। ਮੈਨੂੰ ਤਾਂ ਐ ਆ ਵੀ ਚਾਰ ਦਿਨ ਇਹ ਰੋਟੀ ਖਿਲਾ ਕੇ ਦੇਖੀਂ, ਫੇਰ ਪਤਾ ਨਹੀਂ ਡੰਡੇ ਹੀ ਚੱਕਣਗੀਆਂ ਇਹ।
ਆ ਫੇਰ ਤਾਂ ਚੱਕਣਗੀਆਂ ਹੀ ਭਾਈ, ਜੇ ਤੁਸੀਂ ਝੂਠ ਬੋਲਿਆ।
ਹੁਣ ਮੈਂ ਕੀ ਕਰਾਂ, ਆਹੀ ਲੱਗੇ ਹੋਏ ਨੇ ਦੋਏ ਬਾਪ ਪੁੱਤ, ਅਖੇ ਕੋਈ ਗੱਲ ਨਹੀਂ, ਝੂਠ ਬੋਲ ਕੇ ਜੇ ਕੰਮ ਕਰਨ ਲੱਗਦੀਆਂ ਨੇ ਕਰ ਲੈਣ ਦੇ। ਹੁਣ ਤਾਂ ਕਹੇ ਅਸੀਂ ਤਿਆਰੀ ਕਰਦੀਆਂ, ਅਸੀਂ ਤਾਂ ਉੱਥੇ ਡੀਜਿਆਂ ਤੇ ਨੱਚਾਂਗੇ। ਲੈ ਆ ਕੋਈ ਇਹਨਾਂ ਦੇ ਚੰਗੇ ਗੱਲ ਨੇ, ਐਡੀ ਐਡੀ ਉੱਚੀ ਕੂਕਾਂ ਮਾਰਨ, ਮੈਂ ਤਾਂ ਕੱਦੀ ਹਾਕਾਂ ਮਾਰਦੀ ਆਂ ਬੈਠੀ।
ਉਹ ਤਾਂ ਹੀ ਸੁਣਦੀਆਂ ਨੇ ਤਾਂ ਇੱਕ ਦੋ ਹੋਰ ਬੁੜੀਆਂ ਮੈਨੂੰ ਕਹਿੰਦੀਆਂ, ਕਹਿੰਦੀ ਕੁੜੇ ਆਹ ਕਿਹਦੇ ਰੌਲਾ ਜਿਹਾ ਪਈ ਜਾਂਦਾ? ਮੈਂ ਕਿਹਾ ਮੈਨੂੰ ਤਾਂ ਲੱਗਦਾ ਇਹਨਾਂ ਦੇ ਹੈਗਾ ਸੁੱਖੇ ਕੇ।
ਮੈਨੂੰ ਤਾਂ ਐ ਤੀ ਵੀ ਪਿੰਡ ਇਕੱਠਾ ਹੋ ਕੇ ਆਜੂ, ਇੱਕ ਘੰਟਾ ਹੋ ਗਿਆ ਪੂਰਾ ਲੱਗੀਆਂ ਹੋਈਆਂ ਨੂੰ ਉਹਨਾਂ ਨੂੰ ਅੰਦਰ।
ਹੋਰ ਹੁਣ
ਉਹ ਮਸਾਂ ਆਇਆ ਕੁੱਕੜ, ਉਹਨੂੰ ਕਿਹਾ ਵੀ ਭਾਈ ਤੂੰ ਹਾਕਾਂ ਮਾਰ ਕੇ ਆਪਣੇ ਵਾਲੀ ਨੂੰ ਪਹਿਲਾਂ ਹਟਾ। ਉਹ ਮਸਾਂ ਉਹਨੇ ਜੱਸੀ ਹਟਾਈ, ਰੋਟੀ ਨੂੰ ਬਾਹਰ ਭੇਜਿਆ, ਦੂਈ ਨੂੰ ਫੇਰ ਹਟਾਇਆ।
ਨਾ ਨੱਚਣ ਨੂੰ ਉਰੇ ਦੱਸ ਕੀ ਕਹਿੰਦੇ ਕੰਜਰੀਆਂ ਦਾ ਘਰ ਆ, ਨੱਚਦੀਆਂ।
ਹੋਰ ਪਾਗਲ ਕਰਤਾ। ਦੱਸ ਦੇਖ ਲੈ, ਊਂ ਬਿਮਾਰ ਨੇ ਇਹ, ਹੈਂ, ਹੁਣ ਜੇ ਇਹਨਾਂ ਨੂੰ ਕਹਿਤਾ ਵਿਆਹ, ਇਹਨਾਂ ਨੂੰ ਆਏਂ ਆ ਵੀ ਸਾਨੂੰ ਵਿਆਹ ਲੈ ਕੇ ਜਾਣਗੇ।
ਬਸ।
ਕਿਹਦਾ ਵਿਆਹ ਏ, ਕਿਹਨੇ ਜਾਣਾ ਏ?
ਆਹੋ ਭੈਣੇ, ਤੁਸੀਂ ਵੀ ਝੂਠ ਬੋਲ ਕੇ ਗਲਤੀ ਕਰੀ। ਹੁਣ ਤਾਂ ਤੁਹਾਡੇ ਘਰੇ ਜ਼ਿਆਦਾ ਕਲੇਸ਼ ਪੈ ਜਾਊਗਾ ਇਸ ਹਿਸਾਬ ਨਾਲ ਤਾਂ, ਜਿਹੜੇ ਹਿਸਾਬ ਨਾਲ ਤੁਸੀਂ ਉਹੀ ਗੱਲ ਕੰਮ ਕਰਾਈ ਜਾਂਦੇ ਹੋ ਅਗਲੀਆਂ ਤੋਂ।
ਇਹ ਮੈਨੂੰ ਤਾਂ ਇਹਦੇ ਨਾਲ ਤਾਂ ਕੰਮ ਨਹੀਂ ਤੀ ਕਰਦੀਆਂ, ਅੰਦਰ ਪਈਆਂ ਤਾਂ ਰਹਿੰਦੀਆਂ ਤੀ ਟਿਕੀਆਂ।
ਹੋਰ ਹੁਣ?
ਆ ਤਾਂ ਇਹਨਾਂ ਨੇ ਧਰਤੀ ਵੱਢੀ ਪਈ ਆ। ਕੰਮ ਕਰਦੀਆਂ ਨੇ, ਕੰਮ ਵੀ ਦੂਹਰਾ ਦੂਹਰਾ। ਜੇ ਝਾੜੂ ਲਾਉਣ ਲੱਗਦੀਆਂ ਨੇ, ਝਾੜੂ ਏ ਲਾਈ ਜਾਂਦੀਆਂ ਨੇ। ਹਾਏ ਹਾਏ ਨੀ, ਪਾਗਲ ਕਰਿਆ ਪਿਆ ਇਹਨਾਂ ਨੇ ਤਾਂ ਮੈਨੂੰ।
ਜੇ ਦਿਮਾਗ ਨਾ ਹੱਲ ਜੇ ਕਿਤੇ ਦੋਨਾਂ ਦਾ।
ਹਿੱਲੂਗਾ ਹੀ, ਜਿਸ ਹਿਸਾਬ ਨਾਲ ਹੁਣ ਝੂਠ ਬੋਲੇ ਹੋਏ ਨੇ, ਦਿਮਾਗ ਤਾਂ ਇਹ ਲਾ ਕੇ ਹੀ ਛੱਡਣਗੀਆਂ।
ਸੋਨੂੰ ਇਹ ਔਖਾ ਹੋ ਜੂ ਭੈਣੇ, ਮਗਰੋਂ ਸਾਂਭਣੀ ਆ, ਫਿਰ ਕਹੇਂਗੀ ਕਿਹਾ ਨਹੀਂ।
ਨਾ ਮੇਰੀ ਗੱਲ ਸੁਣ, ਕੌਣ ਕੌਣ ਆ ਗਈਆਂ ਤੀ ਤੇਰੇ ਕੋਲ?
ਨਹੀਂ, ਆ ਇਧਰੋਂ ਨੰਨੂ ਦੀ ਮਾਂ ਆ ਗਈ ਹੈ, ਇਧਰੋਂ ਉਹ ਇੱਕ ਹੋਰ ਆ ਗਈ।
ਇਹ ਉਹ ਤਾਂ ਨਿਰਾ ਹੱਸਣਗੀਆਂ, ਉਹ ਤਾਂ ਪਹਿਲਾਂ ਹੀ ਸਾਡੇ ਘਰ ਦੀ ਗੱਲ ਤੇ ਇੰਨਾ ਮਜ਼ਾਕ ਉਡਾਉਂਦੀਆਂ ਨੇ।
ਹੋਰ ਦੋ ਤਿੰਨ ਜਾਣੀਆਂ ਹੋਰ ਸੀਗੀਆਂ, ਮੈਂ ਤਾਂ ਮਸਾਂ ਮੋੜੀਆਂ ਨੇ, ਮੈਂ ਕਿਹਾ ਤੁਸੀਂ ਮੁੜ ਜਾਓ, ਮੈਂ ਕੱਲੀ ਏ ਲਿਆਉਣੀ ਆ ਪਤਾ ਜਾ ਕੇ।
ਆ ਸਾਡੇ ਵਾਲੇ ਨੂੰ ਕਹੀਂ ਹੁਣ ਤੂੰ, ਕਹਿ ਦੇਖ ਲੈ ਲੋਕ ਵੀ ਜਲੂਸ ਦੇਖਦੇ ਨੇ, ਮੇਰੀ ਤਾਂ ਨਹੀਂ ਸੁਣਦਾ ਹੈਗਾ।
ਹੋਰ।
ਤੂੰ ਕਹੀਂ, ਕਹਿ ਮਾੜਾ ਮੋਟਾ ਉਹ ਕਰ ਲੈ, ਜੇ ਵੀ ਕਹਿੰਦਾ ਕੋਈ ਨਾ ਪ੍ਰੈਕਟਿਸ ਕਰ ਲੈਣ ਦੇ ਇਹਨਾਂ ਨੂੰ।
ਮੈਨੂੰ ਤਾਂ ਪਤਾ ਵੀ ਕਿਹੜਾ ਇਹ ਪੂੜੇ ਖਵਾਉਣ ਵਾਲੀਆਂ ਨੇ, ਫਿਰ ਇਸੇ ਚਾਅ ਦੀਆਂ ਮਾਰੀਆਂ ਨੇ ਖੀਰ ਬਣਾ ਕੇ ਦੇਤੀ ਹੋਣੀ ਆ ਸੋਨੂੰ।
ਐਂ ਬੋਲਦਾ। ਦੇਖ ਮੇਰੀ ਗੱਲ ਸੁਣ ਲਾ, ਤੇਰੇ ਕੋਲ ਮੈਂ ਗੱਲ ਤਾਂ ਕਰ ਲਈ, ਪਰ ਮੈਨੂੰ ਤਾਂ ਐਂ ਵੀ ਡਰ ਲੱਗਦਾ ਭਾਈ ਤੇਰੇ ਲਵੇ ਜੱਸੀ ਵੀ ਚੱਲ ਜਾਂਦੀ ਆ, ਪ੍ਰੀਤ ਵੀ, ਕਿਤੇ ਹੁਣ ਉਹਨਾਂ ਕੋਲ ਨਾ ਦੱਸਣ ਲੱਗ ਜੀਂ, ਮੇਰੇ ਵਾਲ ਜੇ ਪਟਾ ਦੇਵੇਂ।
ਮੈਨੂੰ ਕੀ ਲੋੜ ਆ ਕੁੜੇ ਦੱਸਣ ਦੀ, ਆਪੇ ਨਹੀਂ ਪਤਾ ਲੱਗ ਜੂਗਾ ਅਗਲੀਆਂ ਨੂੰ, ਜਦੋਂ ਉਹੀ ਗੱਲ ਆ, ਦੋ ਦਿਨ ਹੋਰ ਟੱਪ ਗਏ ਵੀ ਵਿਆਹ ਹੀ ਨਹੀਂ ਆਇਆ ਸਾਨੂੰ ਤਾਂ।
ਆਪੇ ਆਪੇ ਸਾਂਭਣਗੇ ਗੱਲ ਜਿਹਨੇ ਝੂਠ ਬੋਲਿਆ।
ਫੇਰ ਮੈਂ ਕਾਹਨੂੰ ਦੱਸੂੰਗੀ, ਮੈਂ ਦੱਸਦੀ ਫਿਰਦੀ
ਆ। ਤੇਰੇ ਜੇਠ ਨੇ ਹੀ ਝੂਠ ਬੋਲਿਆ, ਮੈਂ ਤਾਂ ਇਹਨੂੰ ਮੂਹਰੇ ਕਰ ਦੇਣਾ।
ਪਤਾ ਕੀ ਲੈਣ ਆ ਗਈ, ਉਹੀ ਗੱਲ ਆ, ਤੂੰ ਤਾਂ ਮੇਰੇ ਤੇ ਸ਼ੱਕ ਕਰਨ ਲੱਗ ਜਾਂਦੀ ਆ, ਖਾਨੀ ਮੈਂ ਕਿੰਨੀਆਂ ਕੁ ਚੁਗਲੀਆਂ ਕਰਦੀ ਆ ਤੁਹਾਡੀਆਂ।
ਦੇਖ ਤੂੰ ਜਦੇ ਗੁੱਸਾ ਕਰਕੇ ਬਹਿ ਜਾਂਦੀ ਆ, ਮੈਂ ਤਾਂ ਤੈਨੂੰ ਊਂ ਕਿਹਾ ਵੀ ਕਿਤੇ ਸੁਤੇ ਸੁਭਾਅ ਤੇਰੇ ਮੂੰਹ ਚੋਂ ਨਿਕਲ ਜਾਵੇ ਵੀ ਤੁਹਾਡੇ ਘਰ ਦੇ ਝੂਠ ਬੋਲਦੇ ਨੇ ਤੁਹਾਨੂੰ।
ਨਹੀਂ, ਮੈਂ ਕਾਹਨੂੰ ਕਹਿੰਦੀ ਆ, ਮੈਨੂੰ ਕੀ ਲੋੜ ਆ ਭੈਣੇ, ਤੁਹਾਡਾ
ਕਦੇ ਕਹਿੰਦੀਆਂ ਨੇ ਅਸੀਂ 10,000 ਦਾ ਸੂਟ ਪਾਵਾਂਗੇ, ਕਦੇ 5 ਦਾ ਪਾਵਾਂਗੇ, ਪਤਾ ਨਹੀਂ ਇਹਨਾਂ ਨੇ ਕੀ ਕਰਿਆ ਪਿਆ ਕੀ ਨਹੀਂ, ਅੰਦਰ ਵੜੀਆਂ ਰਹਿੰਦੀਆਂ ਨੇ ਸਾਰਾ ਦਿਨ ਭਾਈ ਆ।
ਨਾ ਫਿਰ 10,000 ਦਾ ਦਵਾ ਦੇਂਗੀ ਹੁਣ ਤੂੰ ਸੂਟ?
ਲੈ 10 ਦਾ ਕੀ, ਮੈਂ ਤਾਂ 1000 ਦਾ ਨਹੀਂ ਦਵਾ ਹੋਣਾ ਹੈਗਾ, 10 ਦੀਆਂ ਗੱਲਾਂ ਕਰਦੀ ਆਂ। ਮੇਰੇ ਕੋਲ ਗਾਹਾਂ ਨੋਟ ਫੜਾਉਂਦਾ ਉਹ, ਮੈਨੂੰ ਤਾਂ ਐ ਨਹੀਂ ਪਤਾ ਕਿੰਨੀ ਸਾਡੇ ਘਰ 'ਚ ਕਮਾਈ ਆਉਂਦੀ ਆ, ਕਿੰਨੇ ਆਉਂਦੇ ਨੇ, ਕਿੰਨੇ ਜਾਂਦੇ ਨੇ। ਮੈਨੂੰ ਤਾਂ ਕਦੇ ਜੇ ਪੇਕੇ ਜਾਣਾ ਹੁੰਦਾ 200 ਰੁਪਇਆ ਮਸਾਂ ਦਿੰਦਾ ਇਹ।
ਹਾਂ, ਇਹ ਤਾਂ ਮੈਨੂੰ ਪਤਾ ਹੈ ਵੀ ਮਾੜੀ ਨੀਤ ਹੈ, ਕਾਹਨੂੰ ਦਵਾਉਣੇ ਤੁਸੀਂ ਕੁਛ ਵਿਚਾਰੀਆਂ।
ਹੁਣ ਮੇਰੀ ਜਾਨ ਨੂੰ ਸਿਆਪੇ ਛੇੜ ਤੇ, ਇਹਨੂੰ ਤਾਂ ਰੋਟੀ ਮਿਲਣ ਲੱਗ ਗਈ।
ਆ ਫਿਰ ਰੋਟੀ ਤਾਂ ਹੁਣ ਥੋੜੇ ਜਿਹੇ ਦਿਨੇ ਖਵਾਉਣਗੀਆਂ, ਫਿਰ ਜਿੱਦੇ ਪਤਾ ਲੱਗ ਗਿਆ ਫਿਰ ਤੇਰੀ ਇਹ ਗੁੱਤਨੀ ਫੜਨਗੀਆਂ ਪਹਿਲਾਂ।
ਚੱਲ ਆਪੇ ਭੁਗਤਣਗੇ, ਮੈਂ ਤਾਂ ਲੰਘ ਜੂ ਆਪਣੇ ਪੇਕਿਆਂ ਨੂੰ।
ਨਹੀਂ ਚੱਲ ਚੰਗਾ, ਮੈਂ ਤਾਂ ਭੈਣੇ ਜਾਨੀ ਆ। ਹੋਰ
ਬਹਿ ਜਾ, ਚਾਹ ਦੀ ਘੁੱਟ ਬਣਾ ਲੈਨੀ ਆ।
ਮੈਂ ਕਿਹਾ ਕੀ ਹੋਈ ਜਾਂਦਾ ਇਹਨਾਂ ਦੇ, ਆਂਢ ਗੁਆਂਢ ਗੱਲਾਂ ਕਰਦਾ ਹੈਗਾ।
ਹੋਣਾ ਕੀ ਹੈ, ਲੋਕਾਂ ਨੂੰ ਕਹਿ ਦੀਂ।
ਹਾਂ।
ਵੀ ਵਿਆਹ ਧਰਿਆ ਹੋਇਆ ਉਹਨਾਂ ਦੇ, ਜੇ ਕੋਈ ਪੁੱਛੂਗੀ। ਦੇਖ ਕਿਵੇਂ ਗੱਲਾਂ ਕਰਦੀ ਆ, ਖੜੀ ਤਾਂ ਆਪ ਵੀ ਹੋਣੀ ਆ ਟੋਲੇ 'ਚ ਉੱਥੇ, ਆਪ ਕਿਹੜਾ ਪਾਸੇ ਹੁੰਦੀ ਆ, ਸਵਾਦ ਲੈਂਦੀ ਆ ਵੀ ਗੱਲਾਂ ਦੇ।
ਪ੍ਰੀਤ ਦੇ ਤਾਂ ਦਿਮਾਗ 'ਚ ਵੀ ਨਹੀਂ ਹੋਣੀ ਹੈਗੀ ਵੀ ਕੱਪੜੇ ਧੋ ਦਾਂ ਲਾ ਕੇ। ਦੇਖ ਲੈ ਮੰਜਾ ਕਿਵੇਂ ਸੜਿਆ ਪਿਆ ਹੈਗਾ ਹੈ। ਹੁਣ ਦੇਖੀ ਮੰਮੀ ਕਿੰਨੀ ਖੁਸ਼ ਹੋਊਗੀ, ਨਾਲੇ ਖੁਸ਼ ਹੋ ਕੇ ਲਿਆ ਕੇ ਦਊਗੀ ਮੈਨੂੰ 5000 ਦਾ ਸੂਟ। ਹਾਂ, ਕੋਈ ਨਾ।
ਨੀ ਜੱਸੀ।
ਆ ਜਾ ਨੀ ਚਾਚੀ।
ਆ ਗਈ।
ਕਿਵੇਂ ਐ ਨੀ?
ਨਹੀਂ, ਮੈਂ ਤਾਂ ਠੀਕ ਆ। ਨੀ ਤੂੰ ਤਾਂ ਉਹੀ ਗੱਲ ਮੇਰੇ ਨਾਲ ਲੜ ਕੇ ਆ ਗਈ ਸੀਗੀ, ਮੈਨੂੰ ਤਾਂ ਫਿਰ ਵੀ ਤੇਰਾ ਮੋਹ ਜਿਹਾ ਆਇਆ, ਮੈਂ ਤਾਂ ਫਿਰ ਵੀ ਆ ਗਈ, ਦੇਖ ਲਾ ਤੁਹਾਡੇ।
ਫਿਰ ਕਿਉਂ ਆਈ ਨੀ ਚਾਚੀ, ਹੈ? ਉਹਦੇ ਮੇਰੀ ਕਿੰਨੀ ਬੇਇੱਜ਼ਤੀ ਕਰਕੇ ਤੋਰਿਆ ਤੀ ਤੂੰ। ਮੈਂ ਤੈਨੂੰ ਕੀ ਕਿਹਾ ਤੀ ਉਹਦੇ ਵੀ ਸਾਡੇ ਘਰੇ ਨਾ ਵੜੀਂ ਆ ਕੇ, ਤੂੰ ਫੇਰ ਵੀ ਆ ਗਈ।
ਨਹੀਂ, ਮੈਨੂੰ ਤਾਂ ਤੁਹਾਡਾ ਮੋਹ ਆਉਂਦਾ ਦੋ ਜਾਣੀਆਂ ਦਾ, ਤਾਂ ਹੀ ਆ ਜਾਂਦੀ ਆ ਤੁਹਾਡੇ।
ਜੇ ਤੈਨੂੰ ਮੋਹ ਆਉਂਦਾ ਫਿਰ ਤੂੰ ਰੋਟੀ ਦੇ ਸਕਦੀ ਤੀ ਮੈਨੂੰ। ਰੋਟੀ ਤਾਂ ਤੂੰ ਮੈਨੂੰ ਖਾਣ ਨੂੰ ਦਿੱਤੀ ਨਹੀਂ, ਮੋਹ ਆਉਂਦਾ ਤੈਨੂੰ।
ਨਹੀਂ ਛੱਡ ਪਰਾਂ, ਤੂੰ ਤਾਂ ਆਡਾ ਲਾ ਲਿਆ। ਮੈਨੂੰ ਐਂ ਦੱਸ
ਆ ਜਾ ਭਾਈ ਸਾਡੇ ਘਰੋਂ ਚਾਚੀ, ਮੈਨੂੰ ਤਾਂ ਲੋੜ ਨਹੀਂ ਹੈਗੀ ਤੇਰੀ।
ਮੈਂ ਨੀ ਜਾਂਦੀ ਹੈਗੀ ਨੀ, ਊਈਂ ਚਾਂਬਲੀ ਹੋਈ। ਮੈਂ ਤਾਂ ਉਹੀ ਗੱਲ ਆ, ਗੱਲਾਂ ਕਰਨ ਆਈ ਆ ਤੇਰੇ ਨਾਲ ਦੁੱਖ ਸੁੱਖ ਆ, ਆਪ ਕਹਿੰਦੀ ਭੱਜ ਜਾ ਸਾਡੇ ਘਰੋਂ।
ਨਾ ਕੀ ਦੁੱਖ ਸੁੱਖ ਕਰਨ ਆਈ ਐ ਕੁੜੇ? ਉਹਦੇ ਕਰ ਤਾਂ ਲਿਆ ਬਥੇਰਾ ਦੁੱਖ ਸੁੱਖ ਤੂੰ।
ਨਹੀਂ ਮੈਨੂੰ ਐਂ ਦੱਸ ਨੀ, ਆ ਤਾਰ ਕੇ ਧੋਈ ਜਾਂਦੀ ਆ ਹੁਣ ਦੀਵਾਲੀ ਪਿੱਛੋਂ ਤੇਰੇ ਕੱਪੜੇ ਤਾਰ ਕੇ ਧੋਣੇ ਯਾਦ ਆ ਗਏ?
ਆਹੋ, ਦੀਵਾਲੀ ਪਿੱਛੋਂ ਯਾਦ ਆਏ ਨੇ ਮੇਰੇ ਤਾਂ। ਭੂਆ ਦੇ ਮੁੰਡੇ ਦਾ ਵਿਆਹ ਹੈ ਭਾਈ, ਉੱਧਰ ਜਾਣਾ ਸੀ ਨੇ।
ਮੂਰਖ ਨਾ ਹੋਣ ਤਾਂ ਕਿਸੇ ਥਾਂ ਦੀਆਂ। ਕੌਣ ਕਹਿੰਦਾ ਸੋਨੂੰ? ਨੀ ਮੂਰਖੋ, ਤੁਸੀਂ ਤਾਂ ਜਮੀ ਡੰਗਰ ਹੋ।
ਕਹਿੰਦਾ ਕੌਣ ਹੁੰਦਾ ਚਾਚੀ, ਕੀ ਕਹੀ ਜਾਂਦੀ ਐ ਤੂੰ? ਉਹ ਤਾਂ ਉਹਦਾ ਭੂਆ ਦਾ ਫੋਨ ਆਇਆ ਤੇ ਦੇਖ।
ਕਿਹਦੇ ਕੋਲੇ ਆਇਆ ਸੀ ਫੋਨ, ਮੈਨੂੰ ਐਂ ਦੱਸੀ?
ਮੇਰੀ ਮੰਮੀ ਤੇ ਡੈਡੀ ਕੋਲੇ ਆਇਆ ਤੇ ਕਹਿੰਦੇ ਵਿਆਹ ਗਾ ਉਹਦਾ, 6-7 ਦਿਨ ਰਹਿ ਗਏ ਕਹਿੰਦੇ।
ਡੰਗਰਾਂ ਵਰਗੀਆਂ ਨਾ ਹੋਣ ਤਾਂ। ਤੇਰੀ ਸੱਸ ਨੇ ਮੈਨੂੰ ਆਪ ਦੱਸਿਆ ਵੀ ਕੋਈ ਵਿਆਹ ਵੀ ਨਹੀਂ ਹੈਗਾ।
ਕਦੋਂ ਦੱਸਿਆ? ਕੀ ਪਹੇਲੀਆਂ ਜਿਹੀ ਪਾਈ ਜਾਂਦੀ ਆ ਚਾਚੀ, ਸਮਾਰ ਕੇ ਦੱਸ ਪਈ।
ਉੱਥੇ ਬੈਠੀ ਨੇ ਦੱਸਿਆ ਮੈਨੂੰ।
ਹੁਣ ਦੱਸਿਆ ਤੈਨੂੰ?
ਆਹੋ।
ਵਿਆਹ ਹੈ ਨਹੀਂਗਾ?
ਕਾਹਨੂੰ ਆ ਵਿਆਹ, ਕਹਿੰਦੀ ਅਸੀਂ ਤਾਂ ਕੰਮ ਕਰਾਉਣ ਦੇ ਮਾਰਿਆਂ ਨੇ ਝੂਠ ਬੋਲਿਆ ਇਹਨਾਂ ਨੂੰ। ਕਹਿੰਦੀ ਆ ਫਿਰਦੀਆਂ ਨੇ ਉਹਦੇ ਦੀਆਂ ਮੂਹਰੇ ਮੂਹਰੇ ਕੰਮ ਕਰਦੀਆਂ।
ਬੂ ਮੈਂ ਮਰ ਜਾਣੀ, ਮੈਂ ਤਾਂ ਕਹਿਣੀ ਆ ਕੰਜਰੀ ਦੇ ਪੈ ਜਾਣ ਕੀੜੇ, ਮੈਂ ਤਾਂ ਕਹਿਣੀ ਆ ਸੱਪ ਲੜ ਜੇ ਕੰਜਰੀ ਦੇ, ਹੈਂ।
ਨਹੀਂ ਮੇਰਾ ਮੇਰਾ ਨਾਂ ਨਾ ਲੈ ਦੀ ਕਿਤੇ।
ਅੱਛਾ, ਸਕੀਮ ਲਾਈ ਇਹਨਾਂ ਨੇ, ਹੈ, ਸਾਰਿਆਂ ਨੇ।
ਚਾਚੀ ਦੱਸ ਕੇ ਗਈ ਆ ਮੈਨੂੰ, ਕਹਿੰਦੀ ਸੀ, ਕਹਿੰਦੀ ਤੂੰ ਦੱਸ ਦੇਂਗੀ।
ਤੇਰਾ ਨਾਂ ਨਹੀਂ ਲੈਂਦੀ ਹੈਗੀ
ਮੈਂ ਕਿਹਾ ਮੈਨੂੰ ਕੀ ਲੋੜ ਆ ਦੱਸਣ ਦੀ ਭਾਈ, ਆਪੇ ਪਤਾ ਲੱਗ ਜੂ ਅਗਲੀਆਂ ਨੂੰ।
ਤੂੰ ਹੌਲੀ ਤਾਂ ਬੋਲ ਪੈ ਫਿਰ, ਜੇ ਉਹਨੂੰ ਸੁਣ ਕੇ ਤੇਰੀ ਗੁੱਤ ਪੱਟੂਗੀ।
ਨਹੀਂ ਹੈ ਨਹੀਂ।
ਮੈਂ ਤਾਂ ਉਹਦੀ ਪੱਟਣੀ ਹੈ ਪੱਟਣੀ ਹੈ, ਫਿਰ ਨਾਲੇ ਤੇਰੀ ਵੀ ਪੱਟ ਜੂਗੀ।
ਹੈ ਨਹੀਂ, ਮੰਜੇ ਤੇ ਵਗ ਗਈ ਮੈਨੂੰ ਲੱਗਦਾ ਉਰਾਂ ਪਰਾਂ ਕਿਤੇ।
ਬੂ ਮੈਂ ਮਰ ਜਾਣੀ, ਇਹਦਾ ਮਤਲਬ ਸਾਰੇ ਟੱਬਰ ਨੇ ਸਕੀਮ ਬਣਾਈ ਹੈ, ਹੈਂ?
ਹੋਰ।
ਅੱਛਾ, ਸਾਰੇ ਰਲੇ ਹੋਏ ਨੇ ਮਤਲਬ?
ਸਾਰੀ ਤਾਂ ਤਿੰਨੇ ਰਲੇ ਹੋਏ ਨੇ।
ਉਹ ਮੇਰੇ ਘਰ ਵਾਲਾ ਵੀ ਵਿੱਚੇ ਹੈ।
ਹੋਰ।
ਅੱਛਾ, ਕੰਮ ਕਰਾਉਣ ਦੇ ਮਾਰੇ ਨੇ ਇਹਨਾਂ ਨੇ ਸਕੀਮ ਲਾਈ ਹੈਗੀ ਵੀ ਊਂ ਤਾਂ ਕੰਮ ਕਰਦੀਆਂ ਨਹੀਂ ਹੈਗੀਆਂ, ਤਾਂ ਕਰਨਗੀਆਂ ਕੰਮ।
ਤਾਂ ਕਰਨਗੀਆਂ, ਤਾਂ ਹੀ।
ਮੈਂ ਤਾਂ ਕਹਿੰਦੀ ਆ ਸਾਰਿਆਂ ਦੇ ਕੀੜੇ ਪੈਣਗੇ।
ਨਾ ਮੈਨੂੰ ਐਂ ਲੱਗਦਾ ਤੁਸੀਂ ਉਹਦੇ ਦੀਆਂ ਤਾਂ ਹੀ ਫਿਰਦੀ ਹੋ, ਹੈ, ਹਵਾ ਚ ਉੱਡੀਆਂ।
ਹੋਰ ਚਾਚੀ, ਸਾਨੂੰ ਤਾਂ ਐ ਸੀਗਾ ਵੀ ਵਿਆਹ ਗਾ ਛੇਤੀ ਛੇਤੀ, ਅਸੀਂ ਤਾਂ ਉਰੇ ਇੰਨਾ ਸਮਾਨ ਪਿਆ ਸੀਗਾ ਨਹੀਂ, 2 ਮਿੰਟਾਂ 'ਚ ਧਰਤਾ ਚੱਕ ਚੱਕ ਕੇ, ਹੈ। ਖੁਸ਼ੀ ਖੁਸ਼ੀ ਚ ਮੈਂ ਤਾਂ ਐ ਲੱਗੀ ਪਈ ਸੀ, ਮੇਰੇ ਤਾਂ ਢੂਹੀ ਵੀ ਹੱਲਣ ਵਾਲੀ ਹੋ ਰਹੀ ਹੈਗੀ, ਐ ਨਹੀਂ ਸਿੱਧੀ ਨਹੀਂ ਹੁੰਦੀ ਹੈਗੀ ਢੂਹੀ, ਦੱਸ ਕੀ ਕਰੇ ਹੈ ਬੰਦਾ।
ਆ ਹੁਣ ਡੀਜੇ ਲਾ ਕੇ ਤੁਸੀਂ ਨੱਚੀ ਜਾਂਦੀਆਂ ਤੀ ਕੁੜੇ, ਮੈਨੂੰ ਦੱਸਿਆ ਤੇਰੀ ਸੱਸ ਨੇ।
ਹਾਂ ਚਾਚੀ, ਪ੍ਰੈਕਟਿਸ ਕਰਦੀਆਂ ਸੀਗੀਆਂ ਨੱਚਣ ਦੀ।
ਕਹਿੰਦੀ ਪ੍ਰੈਕਟਿਸ ਕਰਦੀ ਆ ਤੀ। ਨਹੀਂ ਤੁਸੀਂ ਤਾਂ ਜਮੀ ਡੰਗਰ ਹੋ।
ਕੋਈ ਨਾ ਕੋਈ ਨਾ, ਹੁਣ ਕਰਾ ਲੈਣ ਕੰਮ ਸਾਰੇ ਜਿਹੜੇ ਕੰਮ ਕਰੇ ਨੇਗੇ, ਦੁਬਾਰੇ ਖਿਲਾਰਾ ਪਾਉਂਗੀ ਮੈਂ ਵੀ। ਹਾਂ, ਪਤਾ ਲੱਗੂਗਾ ਫੇਰ ਇਹਨਾਂ ਨੂੰ ਵੀ ਕਿਵੇਂ ਦੁਬਾਰੇ ਧਾਰੂਗੀ ਜਦੋਂ ਭਾਂਡੇ ਨਾ ਸਾਰੇ ਚੱਕ ਚੱਕ ਕੇ, ਫੇਰ ਲੱਗੂ ਨੂੰ ਪਤਾ ਕੰਜਰੀ ਨੂੰ।
ਪ੍ਰੀਤ, ਪ੍ਰੀਤ ਕਿੱਥੇ ਆ?
ਅੰਦਰੇ ਬੈਠੀ ਹੋਣੀ ਉਹ ਵੀ, ਨੱਚਣ ਲੱਗ ਰਹੀ ਹੋਵੇ ਮਨ ਕਰੇ।
ਮੈਂ ਤਾਂ ਉਹਨੂੰ ਵੀ ਦੱਸ ਦਿੰਨੀ ਆ, ਉਹਨੂੰ ਵੀ ਦੱਸ ਦਿੰਨੀ ਆ।
ਤੈਨੂੰ ਦੱਸਣ ਦੀ ਕੀ ਲੋੜ ਪੈਂਦੀ ਆ, ਤਾਂ ਮੈਂ ਹੀ ਦੱਸ ਦੂੰਗੀ।
ਫਿਰ ਦੱਸ ਦੀ ਤੂੰ ਵੀ ਚਾਚੀ ਦੱਸ ਕੇ ਗਈ ਆ।
ਦੋਨੇ ਰਲ ਕੇ ਦੋਨੇ ਰਲ ਕੇ ਗੁੱਤਨੀ ਪੱਟਾਂਗੀਆਂ, ਦੇਖੀ ਇਹਨਾਂ ਦੀਆਂ ਸਾਰੇ ਟੱਬਰ ਦੀਆਂ ਐ। ਹਾਂ, ਪਤਾ ਲੱਗੂਗਾ ਇਹਨਾਂ ਨੂੰ ਫਿਰ ਵੀ ਹਾਂ ਇਹ ਵੀ ਕੋਈ ਚੀਜ਼ ਹੈਗੀਆਂ ਨੇ ਦੋਨੇ ਭੈਣਾਂ।
ਆਹੋ ਭਾਈ, ਮੇਰਾ ਨਾਂ ਨਾ ਲਿਓ, ਆਪਾਂ ਤਾਂ ਹੱਥ ਬੰਨ੍ਹਦੇ ਆ ਤੁਹਾਡੇ ਮੂਹਰੇ ਵੀਰ।
ਪਤਾ ਤਾਂ ਲੱਗੂਗਾ ਚਾਚੀ ਵੀ ਉਹ ਊਂ ਤਾਂ ਪਤਾ ਨਹੀਂ ਲੱਗਦਾ ਦੇਖ ਉਹਨਾਂ ਨੂੰ।
ਲੈ।
ਵੀ ਤੂੰ ਹੀ ਦੱਸ ਕੇ ਗਈ।
ਦੋ ਦਿਨਾਂ ਨੂੰ ਆਪੇ ਪਤਾ ਲੱਗ ਜੂ, ਤੁਸੀਂ ਕਿ ਜੇ ਰੌਲਾ ਪਾਉਣਾ ਹੈ।
ਅੱਜ ਜੇ ਪਾਵਾਂਗੇ ਅਸੀਂ ਤਾਂ ਐ ਥੋੜੀ ਹੈਗਾ ਵੀ ਹੁਣ ਚੁੱਪ ਕਰਕੇ ਬੈਠ ਜਾਂਗੇ ਚਾਚੀ।
ਮੇਰੇ ਘਰੇ ਨਾ ਕਲੇਸ਼ ਕਰਾ ਦਿਓ।
ਕਲੇਸ਼ ਪਊਗਾ?
ਹੋਰ ਹੁਣ?
ਤੂੰ ਤਾਂ ਬਸ ਕਹਿ ਦੇ ਮੈਂ ਨੀ ਦੱਸਿਆ ਭਈ ਮੈਨੂੰ ਤਾਂ ਪਤਾ ਨਹੀਂ, ਉਹਨੇ ਸੁਣ ਸਾਣ ਲਿਆ ਹੋਊਗਾ।
ਉਹ ਤੇਰੇ ਚਾਚੇ ਦਾ ਸੁਭਾਅ ਨਹੀਂ ਵੀਰ, ਮੈਨੂੰ ਤਾਂ ਘਰੋਂ ਕੱਢ ਦੂਗਾ।
ਐਂ ਕਹਿ ਦੀ ਬਸ। ਤੇਰੇ ਤੇ ਚਾਚੀ ਆਂਚ ਨਹੀਂ ਆਉਂਦੀ ਹੈਗੀ, ਤੇਰੇ ਤੇ ਤਾਂ ਆਂਚ ਨਹੀਂ ਆਉਂਦੀ ਹੈਗੀ, ਤੂੰ ਤਾਂ ਬਸ ਵਿੱਚੋਂ ਨਿਕਲ ਜੀ, ਕਹਿ ਦੇ ਭਾਈ ਮੈਨੂੰ ਨਹੀਂ ਪਤਾ ਹੈਗਾ, ਸੁਣ ਲਿਆ ਹੋਊਗਾ ਦੋਨਾਂ ਨੇ।
ਚੁਗਲੀਆਂ ਲਾ ਕੇ ਆਉਂਦੀ ਆ। ਆਹੋ, ਫਿਰ ਮੈਂ ਤਾਂ ਹੀ ਟਾਲ ਦੂੰਗੀ।
ਕੋਈ ਗੱਲ ਨਹੀਂ।
ਤੁਸੀਂ ਵੀ ਕਹਿ ਦਿਓ।
ਜਿਹੜਾ ਸਾਰਾ ਸਮਾਨ ਧਰਿਆ ਸਾਰਾ ਚੱਕ ਚੱਕ ਵਿਹੜੇ 'ਚ ਡੇਗੂੰਗੀ।
ਕਹਿ ਦਿਓ ਵੀ ਅਸੀਂ ਤਾਂ ਸੁਣਿਆ ਸੀ, ਗੱਲਾਂ ਕਰਦੀ ਸੁਣੀ ਆ।
ਆ ਦਿਖਾ, ਮੰਜੇ ਤੋਂ ਹੱਲ ਲਾਉਂਦੀ ਸੀਗੀ, ਮੈਂ ਕਿਹਾ ਚੱਲ ਮੰਜਾ ਧੋ ਦੂੰਗੀ, ਆ ਪਿਆ ਵਿਚਾਲੇ, ਆਪੇ ਕਰੂਗੀ ਹੁਣ ਬੁੜੀ।
ਕਾਹਨੂੰ ਕਰੀ ਜਾਂਦੀ ਕੰਮ?
ਲੱਗੂਗਾ ਪਤਾ। ਮੈਂ ਤਾਂ ਕੋਈ ਨਹੀਂ ਕਰਦੀ ਹੈਗੀ ਹੁਣ, ਮੈਂ ਤਾਂ ਵਿਆਹ ਦੇ ਚਾਅ ਚ ਲੱਗ ਰਹੀ ਸੀ ਚਾਚੀ ਕਰਨਾ, ਮੇਰਾ ਢੂਹੀ ਲਿਆ ਕੇ ਬੈਠ ਗਈ ਸਾਰੀ।
ਡੰਗਰ ਤਾਂ ਹੈਗੀ ਆ। ਚੱਲ ਦੱਸਦੀ ਨੀ ਪ੍ਰੀਤ ਨੂੰ, ਮੈਂ ਤਾਂ ਜਾਨੀ ਆ।
ਵਗ ਜਾ ਬਈ। ਚੱਲ ਵਧੀਆ ਚਾਚੀ, ਤੂੰ ਦੱਸ ਤਾਂ ਦਿੱਤਾ, ਨਹੀਂ ਤਾਂ ਆ ਸਾਡਾ ਤਾਂ ਦਮ ਨਿਕਲ ਰਿਹਾ ਸੀਗਾ। ਉਧਰੋਂ ਅਸੀਂ ਨੱਚਣਾ ਤੇ ਦੇਖੀ ਜਾਂਦੀਆਂ ਸੀਗੀਆਂ ਹੈ।
ਹੱਲੀਆਂ ਹੋਈਆਂ।
ਸਾਨੂੰ ਤਾਂ ਪਤਾ ਨਹੀਂ ਲੱਗਦਾ ਸੀਗਾ ਕੁਛ।
ਚੱਲ।
ਇਹ ਤਾਂ ਮੌਜਾਂ ਨਾਲ ਮੈਨੂੰ ਲੱਗਦਾ ਫਿਰ ਤਾਂ ਹੀ ਨਜ਼ਾਰੇ ਲੈਂਦੇ ਨੇ ਸਾਰਾ ਟੱਬਰ। ਹਾਂ, ਹੁਣ ਲੱਗ ਗਿਆ ਪਤਾ। ਕੋਈ ਗੱਲ ਨਹੀਂ, ਦੱਸਦੀ ਆ ਪ੍ਰੀਤ ਨੂੰ ਮੈਂ ਵੀ। ਆ ਪਿਆ, ਕਰ ਲੋ ਕੰਮ, ਮੈਂ ਤਾਂ ਕੋਈ ਨਹੀਂ ਕਰਦੀ ਹੈਗੀ।